SHO ਦਾ ਫੋਨ ਆਉਂਦਾ ਸਾਡੇ ਪੱਤਰਕਾਰ ਕਿਸੇ ਨੂੰ, ਮੈਂ ਤਾਂ ਨਾਂ ਨਹੀਂ ਲੈਣਾ ਕਿਉਂਕਿ ਉਹ ਪੱਤਰਕਾਰ ਸਾਹਿਬ ਨੂੰ ਡਰਾਉਂਦਾ, ਕਹਿੰਦਾ ਵੀ ਇੱਥੇ ਨਿਹੰਗ ਗੁੰਡਾਗਰਦੀ ਕਰਦੇ ਗਏ ਆ, ਬਾਰ ਭੰਨੇ ਆ, ਉਹਨਾਂ ਨੂੰ ਦੱਸ ਦੇਈ ਮੈਂ ਐਨਕਾਊਂਟਰ ਵੀ ਕਰਨੇ ਜਾਣਦਾ, ਮੈਂ ਚਿੱਟੇ ਵੀ ਚਿੱਟੇ ਦੇ ਪਰਚੇ ਪਾਉਣੇ ਵੀ ਜਾਣਦਾ। ਮੇਰੇ ਨਾਲ ਪੰਦਰਾਂ ਮਿੰਟ ਗੱਲ ਹੋਈ, ਪੰਦਰਾਂ ਮਿੰਟ 'ਚ ਇੱਕੋ ਹੀ ਗੱਲ, ਮੈਂ ਇਹ ਕਰ ਦਊਂ, ਮੈਂ ਇਹ ਕਰ ਦਊਂ, ਮੈਨੂੰ ਪਰਸਨਲੀ ਆਣ ਕੇ ਮਿਲੋ। ਨਾ ਜੀ ਕੋਈ ਇਨਸਾਫ ਨਹੀਂ, ਕਹਿੰਦਾ ਇਨਸਾਫ ਨਹੀਂ ਮਿਲਣਾ। ਮੈਂ ਕਿਹਾ ਜੀ ਫਿਰ ਮੈਂ ਘੋੜੇ ਬੰਨ੍ਹ ਦੂੰ, ਮੈਂ ਕਿਹਾ ਮੈਂ ਕਿਹਾ ਮੈਂ ਘੋੜੇ ਬੰਨ੍ਹ ਦੂੰ। ਕਹਿੰਦਾ ਤੂੰ ਘੋੜੇ ਬੰਨ੍ਹ ਕੇ ਦਿਖਾ ਲਈ ਮੈਨੂੰ, ਤੇਰਾ ਐਨਕਾਊਂਟਰ ਮੈਂ ਕਰੂੰ। ਮੈਨੂੰ ਖੁਦ ਕਿਹਾ ਉਹਨੇ ਇਹ ਗੱਲ। ਮੈਂ ਕਿਹਾ ਜੀ ਤੁਸੀਂ ਉਹੀ ਹੋ SHO Beant Singh ji ਜਿਨ੍ਹਾਂ ਨੂੰ ਤੁਹਾਨੂੰ ਪਿੱਛੇ ਸਸਪੈਂਡ ਕੀਤਾ ਸੀ? ਕਹਿੰਦਾ ਹਾਂ ਮੈਂ ਉਹੀ ਆ। ਅੱਗੇ ਕਹਿੰਦਾ ਸਸਪੈਂਡ ਕਰਕੇ ਮੇਰਾ ਕੀ ਕਰ ਲਿਆ ਕਿਸੇ ਨੇ। ਆ ਫਿਰ ਮੈਂ ਕੰਪਲੇਂਟ ਪਾਈ ਆ ਜੀ SHO ਬੇਅੰਤ ਦੇ ਖਿਲਾਫ ਵੀ ਇਹ ਨਿਹੰਗਾਂ ਦੇ ਐਨਕਾਊਂਟਰ ਕਰਨ ਨੂੰ ਫਿਰਦਾ। ਕਹਿੰਦਾ ਸੀ ਤੂੰ ਚੰਡੀਗੜ੍ਹ ਹੋਏਗਾ, ਜਿੱਥੇ ਮਰਜ਼ੀ ਹੋਏਗਾ, ਤੁਹਾਡੇ ਸਾਰੇ ਜਥੇ ਨੂੰ ਚੱਕ ਕੇ ਮੈਂ ਅੰਦਰ ਦੂੰ, ਐਡੀ ਗੁੰਡਾਗਰਦੀ ਆ ਬੇਅੰਤ ਸਿੰਘ ਦੀ ਮੇਰੇ ਏਰੀਏ 'ਚ। ਮੈਂ ਕਿਹਾ ਸਰ ਅਸੀਂ ਤਾਂ ਪੰਚਾਇਤ ਲੈ ਕੇ ਗਏ ਆ। ਮੇਰੇ ਏਰੀਏ 'ਚ ਕਹਿੰਦਾ ਪੰਚਾਇਤ ਨਹੀਂ ਹੋਣੀ ਚਾਹੀਦੀ, ਇੱਥੇ ਕਾਨੂੰਨ ਮੇਰਾ ਆ।
ਉਹ ਦੇਣ ਕਿਸੇ ਅਫਸਰ ਦੇ ਦਰਖਾਸਤ ਦੇਣ, SHO ਕੋਲੇ ਦੇਣ, ਕੋਰਟ ਵਿੱਚ ਦੇਣ, ਕਚਹਿਰੀ 'ਚ ਦੇਣ, ਕਿਸੇ 'ਚ ਜਿੱਥੇ ਉਹਨਾਂ ਦਾ ਨਿਬੜੂਗਾ ਉਹਦੇ ਤੇ ਨਿਬੇੜਨਾ ਚਾਹੀਦਾ। ਇਹ ਆਪਣੇ ਆਪ ਦੇ ਤੌਰ ਤੇ ਬਾਬਾ ਜੀ ਉਹ ਦੁਆਬੇ ਵਿੱਚੋਂ ਆਉਂਦੇ ਨੇ, ਹਨਾ, ਉਹ ਜਾ ਕੇ ਕਿਸੇ ਨੂੰ ਡਰਾਉਣਗੇ, ਧਮਕਾਉਣਗੇ, ਪੁਲਿਸ ਥੋੜ੍ਹਾ ਬਰਦਾਸ਼ਤ ਕਰੂਗੀ ਇਸ ਚੀਜ਼।
ਤੇਤੀ ਲੱਖ ਅੱਸੀ ਹਜ਼ਾਰ ਰੁਪਇਆ ਸਾਡੇ ਖਾਤਿਆਂ 'ਚ, ਉਹਨਾਂ ਦੇ ਖਾਤਿਆਂ 'ਚ ਗਿਆ ਔਰ ਬੇਟੀ ਨੂੰ ਦੋ ਸਾਲ ਹੋ ਗਏ ਛੱਡਤਾ ਤੇ ਮੈਟਰੋਮੋਨੀਅਨ ਤੇ ਕੁਵਾਰੀ ਕੁੜੀ ਦਾ ਰਿਸ਼ਤਾ ਭਾਲਦੇ ਫਿਰਦੇ ਆ। ਲੇਕਿਨ ਜਦੋਂ ਅਸੀਂ ਅਧਿਕਾਰੀਆਂ ਕੋਲੇ ਜਾਂਦੇ ਆ ਤੇ ਕੋਈ ਸੁਣਵਾਈ ਨਹੀਂ। ਪੰਚਾਇਤਾਂ ਦੇ ਵਿੱਚ ਬਹਿ ਜਾਂਦੇ ਆ ਤੇ ਉੱਠ ਕੇ ਤੁਰੇ ਤੁਰ ਜਾਂਦੇ ਆ। ਸਾਡੇ ਬੇਟੇ ਦਾ ਵੀਜ਼ਾ ਆ ਗਿਆ, ਤੁਸੀਂ ਆਪਦੇ ਘਰੇ, ਅਸੀਂ ਆਪਦੇ ਘਰੇ। ਲੋਕ ਕਹਿੰਦੇ ਆ ਕੁੜੀਆਂ ਬਦਲ ਗਈਆਂ ਬਾਹਰ ਜਾ ਕੇ। ਸਾਡੀ ਬੱਚੀ ਨੇ ਹਰ ਧਰਮ ਨਿਭਾਇਆ ਜੀ, ਕੋਈ ਸੁਣਵਾਈ ਨਹੀਂ ਕਰਨੀ ਚਾਹੁੰਦਾ। ਤੇ ਮੈਂ SHO ਨੂੰ ਰਿਕਾਰਡਿੰਗ ਸਾਰਾ ਕੁਝ ਭੇਜਤਾ ਵੀ ਗੋਲੀ ਮਾਰਨੀ ਹੈ ਜਿਹੜੀ ਮਾਰ ਸਾਡੇ ਜਾਂ ਸਾਡੀ ਸੁਣਵਾਈ। ਬੇਟੀ ਇੰਡੀਆ ਆ ਕੇ ਦੱਸੋ ਉੱਥੇ ਮਾਰਨ ਨੂੰ ਫਿਰਦੇ ਆ, ਇੰਡੀਆ ਵੀ ਨਹੀਂ ਆ ਸਕਦੀ ਆਪਦੇ ਘਰੇ। ਸਾਨੂੰ SHO ਵਾਰ-ਵਾਰ ਫੋਰਸ ਕਰ ਰਿਹਾ ਤੇ ਇਹਨਾਂ ਨੂੰ ਬਾਬਿਆਂ ਨੂੰ ਫੋਨ ਕਰਕੇ ਕਹਿ ਰਿਹਾ ਕਿ ਲੜਕੀ ਦੇ ਬਾਪ ਨੂੰ ਅਸੀਂ ਕੰਟੈਕਟ ਕਰਦੇ ਹਾਂ, ਉਹ ਗੱਲ ਨਹੀਂ ਕਰਨਾ ਚਾਹੁੰਦਾ। ਤੇ ਮੈਂ ਤਾਂ ਉਹਨੂੰ ਮੈਸੇਜ ਛੱਡੀ ਜਾਂਦਾ ਉਹਦੇ ਬਗੈਰ ਬੁਲਾਏ, ਮੈਨੂੰ ਤਾਂ ਕਦੇ ਬੁਲਾਇਆ ਹੀ ਨਹੀਂ ਜੀ। ਮੇਰਾ ਰਾਈਟ ਹੈ, ਮੈਂ ਆਪਦੀ ਬੱਚੀ ਦੇ ਘਰੇ ਜਾ ਸਕਦਾ ਜੀ। ਲੇਕਿਨ ਉਹ ਉਹਨਾਂ ਨੇ ਤਾਲਾ ਲਾ ਕੇ ਤੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਝੂਠੀ ਕੰਪਲੇਂਟ ਦੇਤੀ। ਸਾਡੇ ਘਰੇ ਘੋੜੇ ਬੰਨ੍ਹ ਲਏ, ਬਾਬਿਆਂ ਨੂੰ ਲਿਆਇਆ, ਗੁੰਡਾਗਰਦੀ ਕਰਦਾ, ਕੈਮਰੇ ਲੱਗੇ ਗੱਡੀਆਂ ਦੇ ਜੀ। ਵੀ ਸ਼ਰੇਆਮ ਚੌਂਕ 'ਚ ਫਾਹਾ ਲਾ ਦਿਓ ਸਾਡੇ ਸਾਰੇ ਪਰਿਵਾਰ ਨੂੰ। ਇੱਕ ਖੋਟੇ ਪੈਸੇ ਦਾ ਵੀ ਨੁਕਸ ਕੱਢ ਕੇ ਦਿਖਾ ਦਿਓ, ਇੱਕ ਖੋਟੇ ਪੈਸੇ ਦਾ। ਮੈਂ ਚੈਲੰਜ ਕਰਦਾ ਇਸ ਗੱਲ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸਾਡੇ ਸੌੜ ਜਿਹੇ ਸੱਦੇ ਦੇ ਉੱਤੇ ਤੁਸੀਂ ਆਏ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਇਹ ਦੇਖਦੇ ਹਾਂ ਵੀ ਬਠਿੰਡੇ ਵਾਲਾ ਮੀਡੀਆ ਜਿਹੜਾ ਆ ਉਹ ਕਿੰਨਾ ਕੁ ਇਸ ਕੰਮ ਨੂੰ ਖਿੱਚਦਾ। ਜੋ ਅਸੀਂ ਬੋਲਾਂਗੇ ਬਿਲਕੁਲ ਸੱਚ ਬੋਲਾਂਗੇ। ਪਹਿਲਾਂ ਭਾਈ ਸਾਹਿਬ ਜੀ ਆਪਣਾ ਕਰਨਗੇ ਸ਼ੁਰੂ।
ਮੇਰਾ ਨਾਮ ਜਸਕੌਰ ਸਿੰਘ ਹੈ ਤੇ ਮੈਂ ਮੰਡੀ ਡੱਬਵਾਲੀ ਸਰਸਾ ਡਿਸਟ੍ਰਿਕਟ ਦੇ ਰਹਿਣ ਵਾਲਾ ਜੀ। ਮੇਰੀ ਬੇਟੀ ਦੀ ਸ਼ਾਦੀ ਹੋਈ ਸੀ ਬਾਰਾਂ ਬਾਰਾਂ ਦੋ ਹਜ਼ਾਰ ਅਠਾਰਾਂ ਖਾਰੀ ਫੁੱਲੋ ਰਾਮਾ ਮੰਡੀ ਡਿਸਟ੍ਰਿਕਟ ਬਠਿੰਡਾ ਦੇ ਵਿੱਚ ਜੀ। ਔਰ ਬੇਟੀ ਮਈ ਜੂਨ ਜੂਨ ਜੁਲਾਈ ਉੱਨੀ ਦੇ ਵਿੱਚ ਨਿਊਜ਼ੀਲੈਂਡ ਚਲੀ ਗਈ, ਚਾਰ ਸਾਲ ਚ ਉਹਨੇ ਪੀਆਰ ਲੈ ਲਈ ਜੀ। ਜਿੰਨਾ ਚਿਰ ਪੀਆਰ ਨਹੀਂ ਹੋਈ, ਉਹ ਪਰਿਵਾਰ ਸਾਡੇ ਨਾਲ ਬਿਲਕੁਲ ਇਹ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹ ਅਸੀਂ ਇਹਨਾਂ ਨਾਲ ਧੋਖਾ ਕਰਨਾ। ਜਿਸ ਦਿਨ ਬੇਟੇ ਦਾ ਵੀਜ਼ਾ ਆ ਜਾਂਦਾ, ਅਵਤਾਰ ਸਿੰਘ ਪੁੱਤਰ ਹਰਬੰਸ ਸਿੰਘ ਪੁੱਤਰ ਜਗਰਾਜ ਸਿੰਘ, ਉਹ ਕਹਿ ਉਹ ਜਿਸ ਦਿਨ ਅਸੀਂ ਇਹਨੇ ਤੁਰਨਾ ਸੀ ਵੀਜ਼ਾ ਆਏ ਤੋਂ ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਅਸੀਂ ਮੈਂ ਤੇ ਮੇਰੀ ਸਿੰਘਣੀ ਉਹਨਾਂ ਨੂੰ ਮਿਲਣ ਗਏ ਤਾਂ ਉਹ ਕਹਿੰਦੇ ਵੀ ਆਪਦੀ ਬੇਟੀ ਲੈ ਜਾਓ, ਅਸੀਂ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ। ਸੱਤ ਸਾਲ ਹੋ ਗਏ ਬੇਟੀ ਵਿਆਹੀ ਨੂੰ। ਉਹ ਕਹਿੰਦੇ ਸਾਡੇ ਬੇਟੇ ਦਾ ਵੀਜ਼ਾ ਆ ਗਿਆ, ਤੁਸੀਂ ਜੋ ਕਰਨਾ ਕਰ ਲਓ, ਹੁਣ ਅਸੀਂ ਕੁਝ ਨਹੀਂ ਕਰਨਾ। ਦੋ ਸਾਲ ਹੋ ਗਏ, ਸੱਤ ਸਾਲ ਬੱਚੀ ਨੂੰ ਹੋ ਗਏ ਵਿਆਹੀ ਨੂੰ, ਅਸੀਂ ਘਰ ਬਰਬਾਦ ਕਰੀ ਬੈਠੇ ਹਾਂ। ਸਾਡੇ ਕੋਲੇ ਕੋਈ ਰਸਤਾ ਨਹੀਂ, ਨਹੀਂ ਤਾਂ ਕੋਈ ਬੰਦਾ ਨਹੀਂ ਚਾਹੁੰਦਾ ਵੀ ਆਪਦੇ ਘਰ ਦੀ ਇੱਜ਼ਤ ਹੈ ਜਿਹੜੀ ਉਹ ਮੀਡੀਆ ਦੇ ਵਿੱਚ ਆ ਕੇ ਇਸ ਤਰ੍ਹਾਂ ਗੱਲ ਰੱਖੇ। ਲੇਕਿਨ ਪੰਜਾਬ ਸਰਕਾਰ ਦੇ ਮਹਾਂਭ੍ਰਿਸ਼ਟ ਅਧਿਕਾਰੀ ਹੈ, ਐਨ ਆਰ ਆਈ ਟੋਲਾ ਲੁੱਟਣ ਵਾਸਤੇ ਬਿਠਾਇਆ ਲੋਕਾਂ ਨੂੰ। ਔਰ ਮੈਂ ਦੋ ਸਾਲ ਤੋਂ ਐਨ ਆਰ ਆਈ ਡਿਪਾਰਟਮੈਂਟ ਦੇ ਧੱਕੇ ਖਾ ਰਿਹਾ ਬਠਿੰਡਾ ਤੇ ਮੋਹਾਲੀ। ਮੋਹਾਲੀ ਮੈਂ ਕਿਰਾਏ ਤੇ ਰਹਿੰਦਾ ਸੀਗਾ ਤੇ ਹੁਣ ਪਿਛਲੇ ਇੱਕ ਸਾਲ ਤੋਂ ਮੇਰੀ ਬੇਟੀ ਕੰਪਲੇਂਟਾਂ ਪਾ ਰਹੀ ਹੈ ਵੀ ਮੈਂ ਬਸਣਾ ਚਾਹੁੰਦੀ ਹਾਂ, ਮੈਂ ਫੁੱਲੋਖਾਰੀ ਆਉਣਾ ਚਾਹੁੰਦੀ ਹਾਂ, ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਮੇਰਾ ਸਮਾਨ ਹੈ ਖੁਰਦ-ਬੁਰਦ ਕੀਤਾ ਜਾ ਰਿਹਾ, ਉਹਨੂੰ ਦੇਖਿਆ ਜਾਵੇ। ਲੇਕਿਨ ਹੁਣ ਇਹਨਾਂ ਦਾ ਲਾਸਟ 'ਚ ਜਿਹੜਾ ਅਧਿਕਾਰੀ ਹੈ ਐਸਐਚਓ ਰਾਮਾ ਬੇਅੰਤ ਸਿੰਘ, ਉਹ ਐਸ ਤਰ੍ਹਾਂ ਉਹਨਾਂ ਦਾ ਦੂਤ ਬਣ ਕੇ ਗੁੰਡਾਗਰਦੀ ਤੋਂ ਉਤਰਿਆ ਹੋਇਆ ਹੈ ਕਿ ਸਾਡਾ ਸਾਨੂੰ ਆਵਾਜ਼ ਰੱਖਣ ਵਾਸਤੇ ਵੀ ਮੀਡੀਆ ਦੇ ਵਿੱਚ ਲੋਕਤੰਤਰ 'ਚ ਸਾਡਾ ਗਲਾ ਘੁੱਟ ਰਿਹਾ।
ਕੀ ਕਹਿੰਦੇ ਹੋ, ਕੋਈ ਗੱਲ ਕੀਤੀ ਭਾਈ ਮੈਂ
ਐਸਐਚਓ ਰਾਮਾ ਤਾਂ ਮੇਰਾ ਫੋਨ ਨਹੀਂ ਚੱਕਦਾ। ਮੈਂ ਉਹਨੂੰ ਸਾਰੇ ਸਬੂਤ ਭੇਜਤੇ ਵੀ ਤੂੰ ਸਾਡੇ ਖਿਲਾਫ ਦਰਖਾਸਤ ਹੁਣ ਫੇਰ ਲਈ ਹੈ। ਮੈਂ ਦਰਖਾਸਤਾਂ ਦੇ ਦੇ ਕੇ ਥੱਕ ਗਿਆ, ਪੰਚਾਇਤਾਂ ਕਰ ਕਰ ਥੱਕ ਗਿਆ, ਕੋਈ ਇਹ ਨਹੀਂ ਵੀ ਧੋਖਾਧੜੀ ਕੀਤੀ ਹੈ। ਤੇਤੀ ਲੱਖ ਅੱਸੀ ਹਜ਼ਾਰ ਰੁਪਈਆ ਸਾਡੇ ਖਾਤਿਆਂ 'ਚ, ਉਹਨਾਂ ਦੇ ਖਾਤਿਆਂ 'ਚ ਗਿਆ ਔਰ ਬੇਟੀ ਨੂੰ ਦੋ ਸਾਲ ਹੋ ਗਏ ਛੱਡਤਾ ਤੇ ਮੈਟਰੋਮੋਨੀਅਨ ਤੇ ਕੁਵਾਰੀ ਕੁੜੀ ਦਾ ਰਿਸ਼ਤਾ ਭਾਲਦੇ ਫਿਰਦੇ ਆ। ਇਹ ਮਹਾਂ ਭ੍ਰਿਸ਼ਟ ਅਧਿਕਾਰੀ ਹੈ ਜਿਹੜੇ, ਇਹਨਾਂ ਨੂੰ ਸਾਡੇ ਸਬੂਤ ਚਾਹੀਦੇ ਆ ਵੀ ਅਸੀਂ ਸੱਚੇ ਆ ਕਿ ਝੂਠੇ ਆ। ਲੇਕਿਨ ਜਦੋਂ ਅਸੀਂ ਅਧਿਕਾਰੀਆਂ ਕੋਲੇ ਜਾਂਦੇ ਆ ਤੇ ਕੋਈ ਸੁਣਵਾਈ ਨਹੀਂ। ਹੁਣ ਐਨ ਆਰ ਆਈ 'ਚ ਵੀ ਤਿੰਨ ਦਰਖਾਸਤਾਂ ਪਹਿਲਾਂ ਉਹਨਾਂ ਨੇ ਮੇਰੇ ਖਿਲਾਫ ਦਰਖਾਸਤ ਦਿੱਤੀ ਰਾਮੇ ਐਸਐਚਓ ਨੂੰ, ਉਹਨੇ ਬੰਦ ਕਰਤੀ, ਫਿਰ ਐਨ ਆਰ ਆਈ ਬਠਿੰਡਾ ਨੇ ਕਰਤੀ, ਫਿਰ ਐਨ ਆਰ ਆਈ ਮੁਹਾਲੀ ਨੇ ਕਰਤੀ।
ਥਾਣਾ ਇੱਥੇ ਬਠਿੰਡੇ
ਦੋ ਸਾਲ ਤੋਂ ਅਸੀਂ ਪੰਚਾਇਤ 'ਚ ਬਹਿ ਕੇ ਗੱਲ ਕਿੱਥੇ ਨਿਬੜਦੀ ਹੈ ਜੀ ਵੀ ਪੰਚਾਇਤ 'ਚ ਬਹਿ ਜਾਓ, ਕੌਣ ਸੱਚਾ ਕੌਣ ਝੂਠਾ। ਪੰਚਾਇਤਾਂ ਦੇ ਵਿੱਚ ਬਹਿ ਜਾਂਦੇ ਆ ਤੇ ਉੱਠ ਕੇ ਤੁਰੇ ਤੁਰ ਜਾਂਦੇ ਆ। ਸਾਡੇ ਬੇਟੇ ਦਾ ਵੀਜ਼ਾ ਆ ਗਿਆ, ਤੁਸੀਂ ਆਪਦੇ ਘਰੇ, ਸੀ ਆਪਦੇ ਘਰੇ। ਬੇਟੀ ਵਿਆਹੀ ਹੈ, ਸੱਤ ਸਾਲ ਤੋਂ ਪੰਜਾਬ ਦੇ ਵਿੱਚ ਰੌਲਾ ਪੈਂਦਾ ਮੈਂ ਦੇਖਿਆ, ਲੋਕ ਕਹਿੰਦੇ ਆ ਕੁੜੀਆਂ ਬਦਲ ਗਈਆਂ ਬਾਹਰ ਜਾ ਕੇ। ਸਾਡੀ ਬੱਚੀ ਨੇ ਹਰ ਧਰਮ ਨਿਭਾਇਆ ਜੀ। ਔਰ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣੀ ਚਾਹੂੰਗਾ ਦੋ ਮਿੰਟ ਮੀਡੀਆ ਨੂੰ, ਜਿਹੜੀ ਉਹਦੇ ਵਿੱਚ ਸੁਣਾਈ ਜਾਵੇ ਬੇਟੀ ਦੀ ਤੇ ਬੇਟੀ ਨਹੀਂ ਜੀ, ਬੇਟੀ ਤੇ ਬੇਟੇ ਦੀ ਗੱਲਬਾਤ ਦੀ, ਜਿਹੜੀ ਤੁਹਾਨੂੰ ਪਤਾ ਲੱਗੇ ਵੀ ਬੇਟਾ ਸੱਚਾ ਕਿ ਬੇਟੀ ਸੱਚੀ ਹੈ।
ਬਿਲਕੁਲ।
ਔਰ ਫਿਰ
ਉਹ ਤੁਸੀਂ WhatsApp ਕਰ ਦਿਓ ਇੱਕ ਵਾਰੀ ਕੋਈ
ਜੀ
ਸੁਣਾ ਦਿਓ, ਤੁਸੀਂ ਸੁਣਾ ਦਿਓ।
ਮੀਡੀਆ ਦੇ ਵਿੱਚ ਚਲਾਉਣ ਯੋਗ ਗੱਲ ਹੈ ਜੀ।
ਬਿਲਕੁਲ ਸੁਣਾਓ ਸੁਣਾਓ। ਉਹਦੇ ਵਿੱਚ ਕੁੜੀ ਕਹਿਣਾ ਕਹਿੰਦੀ ਆ ਮੈਂ ਵਸਣਾ ਚਾਹੁੰਦੀ ਆ।
ਇੱਥੇ ਮਾਈਕ ਮਾਈਕਾਂ ਕੋਲ ਹੀ ਰੱਖ ਦਿਓ।
ਮਾਈਕਾਂ ਕੋਲ ਹੀ
ਮੈਂ ਉਦੋਂ ਲੜਦੀ ਜਦੋਂ ਮੈਨੂੰ ਇੱਥੇ ਤੁਸੀਂ ਤੰਗ ਕਰਦੇ ਸੀ, ਰਵਾਉਂਦੇ ਸੀ, ਕਹਿੰਦੇ ਸੀ ਵੀ ਪੈਸੇ ਸਿੱਟ, ਉਦੋਂ ਕਰਦੀ। ਮੈਂ ਤੈਨੂੰ ਪੀਆਰ ਕਰਾਤਾ, ਸਭ ਕੁਝ ਕਰਤਾ, ਮੈਂ ਹੁਣ ਤੁਹਾਡੇ ਨਾਲ ਕੀ ਕਰਨਾ ਹੈ?
ਤੇਰੇ ਕੋਲੇ ਗੱਲਾਂ ਆਹੀ ਹੈ ਨਾ, ਉਹੀ ਐਵੇਂ ਦਿਮਾਗ ਖਰਾਬ ਕਰੀ ਜਾਂਦੀ ਹੈ ਤੂੰ ਮੇਰਾ ਫਾਲਤੂ। ਤੇਰੇ ਕੋਲੇ ਆਹੀ ਗੱਲਾਂ ਹੈ ਨਾ, ਰੋਜ਼ ਇੱਕੋ ਹੀ ਗੱਲ ਹੁੰਦੀ ਹੈ। ਤੂੰ ਫੋਨ ਆਪਦਾ ਵਧੀਆ ਰਹਿ ਰਿਹਾ ਇੱਥੇ ਟਾਈਮ ਪਾਸ ਕਰ ਲੈ।
ਤੂੰ ਬੰਦਾ ਤੂੰ ਬੰਦਾ ਵਾ- ਤੂੰ ਬੰਦਾ ਕਿਉਂ ਨਹੀਂ ਬਣਦਾ? ਤੂੰ ਰਿਸ਼ਤਾ ਕਿਉਂ ਨਹੀਂ ਬਚਾਉਂਦਾ?
ਮੈਂ ਤਾਂ ਬਚਾਉਣਾ ਹੀ ਨਹੀਂ।
ਕਿਉਂ ਨਹੀਂ ਬਚਾਉਣਾ ਤੂੰ?
ਨਹੀਂ ਬਚਾਉਣਾ ਮੈਂ।
ਮਤਲਬ ਫਿਰ ਤੂੰ ਤਾਏ ਤਾਏ ਦੀ ਤੇ ਬਾਪੂ ਦੀ ਸ਼ਹਿ ਚ ਜਾਣ ਕੇ ਹੀ ਨਹੀਂ ਕਰਦਾ ਪਿਆ।
ਮੈਂ ਤਾਂ ਆਪਦੇ ਬੇਸ ਤੇ ਨਹੀਂ ਕਰਦਾ ਪਿਆ।
ਬਹੁਤ ਬੁਰੇ, ਬਹੁਤ ਬਹੁਤ ਹੋ ਗਿਆ ਅਵਤਾਰ ਤੇਰਾ ਹੁਣ। ਜੇ ਤੂੰ ਹਾਂ ਹੀ ਚੱਲਣਾ ਨਾ, ਤੂੰ ਹਾਂ ਹੀ ਚੱਲ ਬਸ ਹੁਣ। ਤੂੰ ਨਹੀਂ ਕਰਾਉਣਾ ਨਾ ਕਰਾ। ਮੈਨੂੰ ਪੰਜ ਹਾਂ ਪੰਜ ਸਾਲ ਹੋ ਗਏ ਮੈਨੂੰ ਤੇਰੇ ਨਾਲ ਲੰਕਦੀ ਨੂੰ, ਇਸ ਰਿਸ਼ਤੇ ਨੂੰ ਬਚਾਉਂਦੀ ਨੂੰ, ਵੀ ਚੱਲ ਕੋਈ ਨਹੀਂ, ਵੀ ਚੱਲ ਕੋਈ ਨਹੀਂ, ਸੁਧਰ ਜੂ ਇਹ, ਸੁਧਰ ਜੂ। ਪਰ ਦੋ ਕੁ ਮਿੱਠੀਆਂ ਮਾਰ ਕੇ ਤੇ ਅੰਦਰੋਂ ਅੱਗ ਲਾਉਣ ਨਾਲ ਨਾ ਇਹ ਰਿਸ਼ਤੇ ਆਏਂ ਨਹੀਂ ਬਚਦੇ।
ਨਹੀਂ ਬਚਦਾ ਤਾਂ ਕਿਸੇ ਦਾ ਬਚਾਉਣਾ ਹੀ ਨਹੀਂ, ਆਪਾਂ ਕਰਾਉਣਾ ਕੀ ਬਚਾ।
ਬਸ ਫਿਰ ਨਹੀਂ ਬਚਾਉਣਾ ਤਾਂ ਤੂੰ ਐਂ ਕਰ, ਆਪਦੇ ਤਾਏ ਤੇ ਆਪਦੇ ਬਾਪੂ ਨਾਲ ਚੌਵੀ ਘੰਟੇ ਰਹਿ ਕਰਿਆ ਕਰ, ਉਹਨਾਂ ਦਾ ਰਹਿ ਬਸ। ਮੇਰੀ ਤਾਂ ਤੂੰ ਅੱਜ
ਇਹਦੇ ਵਿੱਚ ਤੁਸੀਂ ਦੇਖ ਲਿਆ ਨਾ ਵੀ ਬੇਟੀ ਕਹਿੰਦੀ, ਬੰਦ ਕਰੋ।
ਆਪਣੀ ਜ਼ਮੀਨ ਨੇ ਮੈਨੂੰ ਕੋਈ ਰੋਟੀ ਪਾਣੀ ਅੱਜ ਤੱਕ ਕੁਝ ਨਹੀਂ ਦਿੱਤਾ ਹੈਗਾ, ਨਾ ਹੀ ਮੈਨੂੰ ਅੱਗੇ ਝਾਕ ਹੈ। ਪਰ ਜੇ ਜੋ ਵੱਡਿਆਂ ਦੀਆਂ ਗੱਲਾਂ
ਬੇਟੀ ਨਿਊਜ਼ੀਲੈਂਡ ਹੈ ਜੀ, ਉਹ ਇੱਥੇ ਆਉਣਾ ਚਾਹੁੰਦੀ ਹੈ ਆਪਦੇ ਘਰੇ ਜੀ, ਔਰ ਇਹ ਪ੍ਰਸ਼ਾਸਨ ਨੂੰ ਵਾਰ-ਵਾਰ ਕੰਪਲੇਂਟ ਪਾ ਰਹੀ ਹੈ ਪਿਛਲੇ ਪੰਜ ਮਹੀਨਿਆਂ ਤੋਂ ਜੀ।
ਨਹੀਂ, ਉਹ ਪੀਆਰ ਹੈ ਉੱਥੇ?
ਲੇਕਿਨ ਹਾਂ, ਪੀਆਰ ਹੈ ਜੀ, ਪੀਆਰ ਹੈ ਜੀ।
ਤੇ ਉਰੇ ਵਾਪਸ ਕਿਉਂ ਆਉਣਾ ਚਾਹੁੰਦੀ?
ਵਾਪਸ ਆਪਦੇ ਘਰੇ ਆਉਣਾ ਚਾਹੁੰਦੀ, ਉੱਥੇ ਮਾਰਦੇ ਹੈ ਜੀ। ਮੈਂ ਤੁਹਾਨੂੰ ਰਿਕਾਰਡਿੰਗ ਸੁਣੋਗੇ ਨਹੀਂ ਫੇਰ ਪਤਾ ਲੱਗੂਗਾ।
ਮੁੰਡਾ ਵੀ-
ਉੱਥੇ ਉੱਥੇ ਇਹਨਾਂ ਦਾ ਇੱਕ ਤਾਂ ਤਾਇਆ ਜੈਬ ਸਿੰਘ, ਇੱਕ ਉਹਦਾ ਬੇਟਾ ਅਮਨਦੀਪ, ਇੱਕ ਭੂਆ- ਇਹਨਾਂ ਦਾ ਬਲਵਿੰਦਰ ਪਟਵਾਰੀ ਆ ਲਾਲਿਆਣੇ ਤੋਂ, ਭੂਆ ਜੀ ਤੇ ਫੁੱਫੜ ਜੀ, ਦੋ ਉਹਦੇ ਬੇਟੇ ਐ, ਇੱਕ ਅਜੈ, ਇਹ ਹੋ ਗਿਆ ਅਵਤਾਰ। ਕੁੜੀ ਨੂੰ ਸੜਕ ਤੇ ਟੌਰਚਰ ਕਰ ਕਰਕੇ ਧਮਕੀਆਂ ਦਿੰਦੇ ਆ। ਮੈਂ ਧਮਕੀ ਸੁਣਾਉਂਦਾ ਸੀ ਵੀ ਅਸੀਂ ਇੱਥੇ ਤੇਰੇ ਭਰਾ ਨੂੰ ਮਰਾ ਦਿਆਂਗੇ, ਤੈਨੂੰ ਮਾਰ ਦਿਆਂਗੇ, ਤੇਰੇ ਮਾਪੇ ਨੂੰ ਮਰਵਾ ਦਿਆਂਗੇ, ਇੰਡੀਆ ਮਰਵਾਉਣਾ ਕੋਈ ਔਖਾ ਨਹੀਂ ਹੈ। ਇੱਥੇ ਸਾਡੇ ਵਾਲਾ ਭ੍ਰਿਸ਼ਟ ਟੋਲਾ ਐਸਪੀ ਦਾ ਜਿਹੜਾ ਬਠਿੰਡੇ ਵਾਲੇ ਬੈਠੇ ਆ ਜ਼ਿਆਦਾਤਰ ਲੋਕ, ਮ, ਕੋਈ ਸੁਣਵਾਈ ਨਹੀਂ ਕਰਨੀ ਚਾਹੁੰਦਾ। ਤੇ ਮੈਂ SHO ਨੂੰ ਰਿਕਾਰਡਿੰਗ ਸਾਰਾ ਕੁਝ ਭੇਜਤਾ ਵੀ ਗੋਲੀ ਮਾਰਨੀ ਹੈ ਜਿਹੜੀ ਮਾਰ ਸਾਡੇ ਜਾਂ ਸਾਡੀ ਸੁਣਵਾਈ। ਬੇਟੀ ਇੰਡੀਆ ਆ ਕੇ ਦੱਸੋ ਉੱਥੇ ਮਾਰਨ ਨੂੰ ਫਿਰਦੇ ਆ, ਇੰਡੀਆ ਵੀ ਨਹੀਂ ਆ ਸਕਦੀ ਆਪਦੇ ਘਰੇ।
ਬੇਨ- ਸਾਡੀ ਬੇਨਤੀ ਸੁਣੋ, ਇੱਕ ਦੋ ਗੱਲਾਂ ਤੁਸੀਂ, ਅਸੀਂ ਸਮਝ ਸਕਦੇ ਹਾਂ ਤੁਹਾਡੇ ਦੁੱਖ ਦਰਦ ਨੂੰ, ਦੋ ਚਾਰ ਗੱਲਾਂ ਸਾਨੂੰ ਉਹਨਾਂ ਕਲੀਅਰ ਕਰ ਦਿਓ।
ਜੀ।
ਜਦੋਂ ਤੁਹਾਡੀ ਬੇਟੀ ਨਿਊਜ਼ੀਲੈਂਡ ਗਈ ਹੈ, ਉਦੋਂ ਇਹ ਵਿਆਹੀ ਹੋਈ ਸੀ ਜਾਂ ਰਿਸ਼ਤਾ ਹੋਇਆ ਸੀ?
ਹਾਂਜੀ, ਬਾਰਾਂ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਸ਼ਾਦੀ ਹੋਈ, ਰਜਿਸਟਰਡ ਸ਼ਾਦੀ ਹੋਈ, ਜੈਨੂਅਨ ਰਿਸ਼ਤਾ ਹੋਇਆ ਤੇ ਜੂਨ ਜੁਲਾਈ ਉਨ- ਦੋ ਹਜ਼ਾਰ ਉੱਨੀ ਚ ਉਹਦਾ ਵੀਜ਼ਾ ਆ ਗਿਆ, ਉਹ ਬਾਹਰ ਚਲੀ ਗਈ।
ਠੀਕ ਹੈ।
ਠੀਕ ਹੈ, ਉਹਦਾ ਵਿਆਹ ਹੋ ਗਿਆ ਸੀ ਉਦੋਂ?
ਵਿਆਹ ਵਿਆਹ ਤਾਂ ਅਠਾਰਾਂ ਚ ਹੀ ਹੋ ਗਿਆ ਸੀ ਜੀ।
ਅਠਾਰਾਂ ਚ ਹੋ ਗਿਆ ਸੀ।
ਉਦੋਂ ਬਾਅਦ ਫਾਈਲ ਤਿਆਰ ਕਰੀ।
ਜਦੋਂ ਉਹ ਇੱਥੋਂ ਗਈ ਹੈ, ਇਹ ਆਪਣੇ ਸਹੁਰੇ ਘਰੋਂ ਬਾਹਰ ਗਈ ਹੈ ਜਾਂ ਤੁਹਾਡੇ ਘਰੋਂ?
ਸਹੁਰੇ ਘਰੋਂ ਜੀ।
ਸਹੁਰੇ ਘਰੋਂ ਗਈ।
ਤੇ ਜਦੋਂ ਆਈ ਹੈ ਦੋ ਵਾਰੀ, ਉਦੋਂ ਵੀ ਸਹੁਰੇ ਘਰੇ ਆਈ ਜੀ, ਲੇਕਿਨ ਸਹੁਰੇ ਦਿੱਲੀੋਂ ਲੈਣ ਨਹੀਂ ਗਏ, ਚਲੋ ਹੁੰਦਾ ਰਿਸ਼ਤੇਦਾਰ।
ਡਿਫਰੈਂਸਸ ਕਿਸ ਗੱਲ ਤੇ ਹੋਏ?
ਡਿਫਰੈਂਸ ਇਹਨਾਂ ਦੇ ਮਨ 'ਚ ਸੀਗਾ ਵੀ ਅਸੀਂ ਗਰੀਬ ਬੰਦਾ ਹੈ, ਅਸੀਂ ਇਹਦਾ ਰਿਸ਼ਤਾ ਨਹੀਂ ਰੱਖਣਾ, ਨਾਲੇ ਇਹ ਅਮੀਰ ਬਣਦੇ, ਨਾਲੇ ਮੇਰਾ ਤੇਤੀ ਲੱਖ ਅੱਸੀ ਹਜ਼ਾਰ ਰੁਪਈਆ ਰੱਖੀ ਬੈਠੇ ਆ।
ਤੁਹਾਡਾ
ਖਾਤਿਆਂ 'ਚ ਪਾਇਆ ਹੋਇਆ, ਮੈਂ ਔਨ the record ਬੋਲ ਰਿਹਾ, ਖਾਤਿਆਂ ਦੇ ਅਕਾਊਂਟ ਨੰਬਰ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ। ਭਾਰਤ ਸਰਕਾਰ ਦਾ ਕੁਛ ਦੇਸ਼ਾਂ ਨਾਲ ਸਮਝੌਤਾ ਹੋਇਆ ਹੈ। ਸਾਨੂੰ ਮਾਨਯੋਗ ਸੁਪਰੀਮ ਕੋਰਟ ਦੇ ਕੁਛ ਵਕੀਲਾਂ ਨੇ ਕੱਲ੍ਹ ਦੱਸਿਆ, ਇਹ ਤਾਂ ਪੁੱਛਣਾ ਪਿਆ ਕਿ ਇਹਨਾਂ ਨੇ ਹੁਣ ਇੱਕ ਆਪਣਾ ਰਿਸ਼ਤੇਦਾਰ ਅੱਗੇ ਕਰਤਾ, ਅੱਠ ਦਸ ਦਿਨਾਂ ਤੋਂ ਧਮਕੀਆਂ ਦੇ ਰਿਹਾ ਵੀ ਦੋ ਸਾਲ ਹੋਣ ਵਾਲੇ, ਇੱਕ ਮਹੀਨਾ ਰਹਿ ਗਿਆ, ਜਿੱਥੇ ਮਰਜ਼ੀ ਤੁਰੇ ਫਿਰੋ, ਅਸੀਂ ਤਲਾਕ ਵਨ ਸਾਈਡਡ ਲੈ ਲਾਂਗੇ ਨਿਊਜ਼ੀਲੈਂਡ ਤੇ, ਤੁਹਾਡਾ ਕੁਛ ਨਹੀਂ ਵੱਟਣ ਦਿੰਦੇ। ਲੇਕਿਨ ਭਾਰਤ ਸਰਕਾਰ ਦੀਆਂ ਕੁਛ ਕੰਡੀਸ਼ਨ ਹੈ, ਨਿਊਜ਼ੀਲੈਂਡ ਨਾਲ ਵੀ ਹੋਈਆਂ, ਵੀ ਜੇ ਵਨ ਸਾਈਡਡ ਤਲਾਕ ਹੁੰਦਾ ਤੇ ਸੈਪਰੇਸ਼ਨ ਹੋ ਜਾਂਦੀ ਹੈ ਤੇ ਕੁੜੀ ਨਹੀਂ ਸਹਿਮਤ ਤਾਂ ਉਹਨੂੰ ਭਾਰਤ ਸਰਕਾਰ ਨਹੀਂ ਮੰਨੂਗੀ। ਇੱਕ ਸਾਡੇ ਕੋਲੇ ਉਹ ਰਸਤਾ ਰਹਿ ਗਿਆ ਇਨਸਾਫ ਲੈਣ ਵਾਸਤੇ ਤੇ ਦੂਜਾ ਰਹਿ ਗਿਆ ਮੀਡੀਆ ਦੇ ਸਹਾਰਾ। ਸਾਡੇ ਐਸਐਸਪੀ ਅਵਨੀਤ ਕੌਰ ਕੁੰਡਲ ਜੀ ਇੱਕ ਲੇਡੀਜ਼ ਆ ਜੀ, ਮੈਂ ਉਹਨਾਂ ਕੋਲੇ ਆਪਦਾ ਦਰਦ ਦੱਸਣ ਆਇਆ ਵੀ ਉਹ ਇੱਕ ਔਰਤ ਹੈ ਤੇ ਮੈਂ ਉਹਨਾਂ ਦੇ ਬਾਰੇ ਸੁਣਦਾ ਵੀ ਰਹਿੰਦਾ ਵੀ ਚਲੋ ਕੁਛ ਚੰਗਾ ਕੰਮ ਉਹ ਕਰਦੇ ਵੀ ਰਹਿੰਦੇ ਆ ਜੀ।
ਮੈਡਮ ਕੀ ਕਹਿੰਦੇ?
ਮੈਡਮ ਅਵਨੀਤ ਕੌਰ ਕੁੰਡਲ ਜੀ ਹਜੇ ਮਿਲੇ ਨਹੀਂ ਤੇ ਉਹਦਾ ਐਸਐਚਓ ਦੇਖੋ, ਡਿਪਟੀ ਸਾਹਿਬ ਨੇ ਸਾਨੂੰ ਨਹੀਂ ਕੁਛ ਕਿਹਾ ਜੀ, ਮੈਨੂੰ ਸਾਨੂੰ ਐਸਐਚਓ ਵਾਰ-ਵਾਰ ਫੋਰਸ ਕਰ ਰਿਹਾ ਤੇ ਇਹਨਾਂ ਨੂੰ ਬਾਬਿਆਂ ਨੂੰ ਫੋਨ ਕਰਕੇ ਕਹਿ ਰਿਹਾ ਕਿ ਲੜਕੀ ਦੇ ਬਾਪ ਨੂੰ ਅਸੀਂ ਕੰਟੈਕਟ ਕਰਦੇ ਹਾਂ, ਉਹ ਗੱਲ ਨਹੀਂ ਕਰਨਾ ਚਾਹੁੰਦਾ। ਤੇ ਮੈਂ ਤਾਂ ਉਹਨੂੰ ਮੈਸੇਜ ਛੱਡੀ ਜਾਂਦਾ ਉਹਦੇ ਬਗੈਰ ਬੁਲਾਏ, ਮੈਨੂੰ ਤਾਂ ਕਦੇ ਬੁਲਾਇਆ ਹੀ ਨਹੀਂ ਜੀ। ਹੁਣ ਪੰਚਾਇਤ ਵੀ ਨਾ ਕਰੋ, ਮਹਾਂਪੁਰਸ਼ਾਂ ਦਾ ਵੀ ਸਹਾਰਾ ਨਾ ਲਓ, ਮੀਡੀਆ 'ਚ ਵੀ ਨਾ ਜਾਓ, ਤੇ ਫਿਰ ਪੰਜਾਬ ਦੇ ਲੋਕਾਂ ਨੂੰ ਜ਼ਹਿਰ ਦੇ ਦਿਓ ਜਿਨ੍ਹਾਂ ਦੀਆਂ ਧੀਆਂ ਬਾਹਰ ਦੁਖੀ ਹੈ। ਇਹੀ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਡੇ ਨਾਲ ਦੋ ਸਾਲ ਤੋਂ ਮੈਂ ਪਰੇਸ਼ਾਨ ਇਹਨਾਂ ਅਧਿਕਾਰੀਆਂ ਤੋਂ ਜੀ, ਕੋਈ ਇਨਸਾਫ ਨਹੀਂ।
ਬੱਚਾ ਹੈ ਜੀ?
ਨਹੀਂ, ਬੱਚਾ ਹੈ ਨਹੀਂ।
ਨਹੀਂ ਬੱਚਾ
ਡੀਐਸਪੀ ਪੱਧਰ ਤੇ ਲੈਵਲ ਤੇ ਕੋਈ ਅਧਿਕਾਰੀ ਨਾਲ ਗੱਲ ਹੋਈ?
ਅਸੀਂ ਮੈਂ ਥੱਕ ਚੁੱਕਾ ਦੋ ਸਾਲਾਂ 'ਚ ਜੀ, ਇਹੋ ਜਿਹਾ ਕੋਈ ਅਧਿਕਾਰੀ ਨਹੀਂ। ਰਿਕਾਰਡ ਲੈ ਲੈਣਗੇ ਸਾਰਾ, ਆਹ ਬੋਲ ਲੈ ਲੈਣਗੇ, ਆਪਦੀ ਮਰਜ਼ੀ ਨਾਲ ਦੋ ਲਾਈਨਾਂ ਲਿਖ ਦੇਣਗੇ, ਉਧਰ ਮੋਟੀ ਸੈਟਿੰਗ ਕਰ ਲੈਣਗੇ ਤੇ ਸਾਨੂੰ ਉਹੀ ਫਿਰ ਦਫ਼ਤਰ ਦਾਖਲ ਹੋ ਗਈ ਜੀ, ਆਰਟੀਆਈ ਲੈ ਲਓ ਜੀ। ਕੁੱਤੇ ਭਕਾਈ ਕਰਾ ਕਰਾ ਕੇ ਥੱਕ ਗਏ। ਹੁਣ ਬੱਚੀ ਸੱਤ ਸਾਲ ਤੋਂ ਬਰਾਈ ਹੈ, ਬਰਬਾਦ ਹੋ ਰਹੀ ਹੈ ਜ਼ਿੰਦਗੀ, ਕੈਰੀਅਰ। ਤੇ ਗੱਲ ਰੱਖੋ ਤਾਂ ਕਿ ਗੱਲ ਵੀ ਨਹੀਂ ਰੱਖਣੀ। ਅਸੀਂ ਪਿੰਡ 'ਚ ਜਾਂਦੇ ਹਾਂ, ਦੇਖੋ ਬੱਚੀ ਵੀ ਇਹੀ ਹੈ ਮੇਰੀ ਜੀ, ਮੇਰਾ ਰਾਈਟ ਹੈ ਮੈਂ ਆਪਦੀ ਬੱਚੀ ਦੇ ਘਰੇ ਜਾ ਸਕਦਾ ਜੀ, ਲੇਕਿਨ ਉਹ ਉਹਨਾਂ ਨੇ ਤਾਲਾ ਲਾ ਕੇ ਤੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਝੂਠੀ ਕੰਪਲੇਂਟ ਦੇਤੀ। ਸਾਡੇ ਘਰੇ ਘੋੜੇ ਬੰਨ੍ਹ ਲਏ, ਬਾਬਿਆਂ ਨੂੰ ਲਿਆਇਆ, ਗੁੰਡਾਗਰਦੀ ਕਰਦਾ, ਕੈਮਰੇ ਲੱਗੇ ਗੱਡੀਆਂ ਦੇ ਜੀ। ਅਸੀਂ ਬਾਹਰੋਂ ਵੀਡੀਓ ਬਣਾ ਕੇ ਲਿਆਏ ਹਾਂ, ਵਿਚੋਲਾ ਦੇ ਵਿਚੋਲਣ ਨੂੰ ਨਾਲ ਲੈ ਕੇ ਗਏ ਹਾਂ, ਗੇਟ ਨੂੰ ਤਾਲਾ ਲੱਗਿਆ, ਅਸੀਂ ਬਾਹਰ ਆ ਗਏ। ਸਰਪੰਚ ਨੂੰ ਇਤਲਾਹ ਪਹਿਲਾਂ ਬਾਬਿਆਂ ਨੇ ਕਰਤੀ ਸੀ ਜੀ, ਹੁਣ ਮੈਂ ਵਾਰ-ਵਾਰ ਕਰ ਰਿਹਾ ਵੀ ਅਸੀਂ ਆਪਣੀ ਬੱਚੀ ਨੂੰ ਛੱਡਣ ਆਵਾਂਗੇ। ਤੇ ਜਿਹੜੀ ਕੰਪਲੇਂਟ ਆਹ ਅਧਿਕਾਰੀਆਂ ਨੂੰ ਪਾਈ ਹੈ ਬੇਟੀ ਨੇ ਹੁਣ ਵੀ ਮੈਂ ਇੰਡੀਆ ਆਉਣਾ, ਮੇਰਾ ਨੁਕਸਾਨ ਹੁੰਦਾ, ਤਾਂ ਉਹ ਸਰਪੰਚ ਸਾਹਿਬ ਨੂੰ ਵੀ WhatsApp ਕਰਤੀ ਹੈ ਜੀ। ਅੱਗੇ ਬਾਬੇ ਦੱਸਣਗੇ।
ਤੁਹਾਡੀ ਤੁਹਾਡੀ ਮੁੰਡੇ ਵਾਲੇ ਫੈਮਿਲੀ ਜਿਹੜੀ ਹੈਗੀ ਹੈ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਬਹਿ ਕੇ ਵੀ ਸਮਝੌਤਾ ਹੋ ਜਾਏ ਕਿਸੇ ਤੇ ਉਹ ਕੀ ਐਲੀਗੇਸ਼ਨ?
ਸੁਣੋ, ਮੈਂ ਦੱਸਦਾ ਜੀ। ਮੈਂ ਸੁਣੋ ਜੀ, ਜੀਡੀਐਸ ਨਿਊਜ਼ ਚੈਨਲ ਆ ਜੀ, ਉਹਦੇ ਉੱਤੇ ਖਬਰ ਚੱਲਦੀ ਆ। ਅਸੀਂ ਜਦੋਂ ਵੀ ਇੱਥੇ ਆਏ ਆ, ਕੈਮਰਾ ਨਾਲ ਲੈ ਕੇ ਆਏ ਆ। ਕੈਮਰੇ ਦੇ ਵਿੱਚ ਮੈਂ ਦੋ ਪੰਚਾਇਤਾਂ ਕਰ ਚੁੱਕਾ ਜੀ। ਪੰਚਾਇਤ ਦੇ ਵਿੱਚ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਆ, ਕੁੜੀ ਰੱਖਣੀ ਆ ਜਾਂ ਨਹੀਂ ਰੱਖਣੀ, ਵੀ ਅਖੀਰ ਨੂੰ ਬਹਿ ਕੇ ਗੱਲ ਨਿਬੜਨੀ ਆ ਜੀ। ਕੁੜੀ ਨਹੀਂ ਅਸੀਂ ਰੱਖਣੀ। ਕਿਉਂ ਜੀ? ਸਾਡੀ ਮਰਜ਼ੀ। ਮੈਂ ਕਿਹਾ ਜੀ ਇਹ ਕਿੱਦਾਂ? ਤੁਸੀਂ ਜੋ ਕਰਨਾ ਕਰ ਲਓ ਜੀ। ਇਹ ਕਹਿ ਕੇ ਪੰਚਾਇਤ 'ਚੋਂ ਉੱਠ ਜਾਂਦੇ ਆ। ਉਹ ਰਿਕਾਰਡਿੰਗ ਆ ਮੇਰੇ ਕੋਲ, ਮੈਂ ਮੀਡੀਆ ਨੂੰ ਵੀ, ਜੀਡੀਐਸ ਨਿਊਜ਼ ਚੈਨਲ ਤੇ ਵੀ ਚੱਲਦੀ ਆ, ਉਹਦੇ ਵਿੱਚ ਲੜਕੀ ਦੇ ਵੀ ਬਿਆਨ ਆ, ਮੈਂ ਬਸਣਾ ਚਾਹੁੰਦੀ ਆ। ਦੂਜੀ ਵਾਰੀ ਪੰਚਾਇਤ ਲੈ ਕੇ ਜਦੋਂ ਅਸੀਂ ਗਏ ਆ, ਵਿਚੋਲੇ ਨੂੰ ਨਾਲ ਲੈ ਕੇ, ਅਸੀਂ ਤਾਂ ਚਲੋ ਨਹੀਂ ਗਾਂਹ ਗਏ ਆ ਨਾ, ਇਹ ਇਹ ਗਏ ਨਾਲ ਵਿਚੋਲੇ ਦੀ ਮੰਮੀ ਗਏ ਆ। ਉਹਨਾਂ ਨੇ ਐਸ ਐਸ ਐਚ ਓ ਦਾ ਫੋਨ ਆਉਂਦਾ ਸਾਡੇ ਪੱਤਰਕਾਰ ਕਿਸੇ ਨੂੰ, ਮੈਂ ਤਾਂ ਨਾਂ ਨਹੀਂ ਲੈਣਾ ਕਿਉਂਕਿ ਉਹ ਪੱਤਰਕਾਰ ਸਾਹਿਬ ਨੂੰ ਡਰਾਉਂਦਾ, ਕਿਉਂਕਿ ਉਹ ਵਿਚਾਰਾ ਹਾਲੇ ਸ਼ੁਰੂ ਸ਼ੁਰੂ ਨਵਾਂ ਲੱਗਾ ਕੰਮ ਕਰਨ। ਕਹਿੰਦਾ ਵੀ ਇੱਥੇ ਨਿਹੰਗ ਗੁੰਡਾਗਰਦੀ ਕਰਦੇ ਗਏ ਆ, ਬਾਰ ਭੰਨੇ ਆ, ਤੇ ਉਹਨਾਂ ਨੂੰ ਦੱਸ ਦਈ ਵੀ ਮੈਂ ਡੰਡਾ ਐਸਾ ਚੜਾਊ ਜਿਹੜਾ ਰਹੇ ਰੱਬ ਦਾ ਨਾਂ, ਮੈਂ ਐਨਕਾਊਂਟਰ ਵੀ ਕਰਨੇ ਜਾਣਦਾ, ਮੈਂ ਚੱਟੇ ਵੀ ਚੱਟੇ ਦੇ ਪਰਚੇ ਪਾਉਣੇ ਵੀ ਜਾਣਦਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਮੈਨੂੰ ਨੰਬਰ ਦਿਓ, ਮੈਂ ਗੱਲ ਕਰਦਾ। ਮੈਂ ਗੱਲ ਕੀਤੀ, ਮੇਰੇ ਨਾਲ ਪੰਦਰਾਂ ਮਿੰਟ ਗੱਲ ਹੋਈ। ਪੰਦਰਾਂ ਮਿੰਟ 'ਚ ਇੱਕੋ ਹੀ ਗੱਲ, ਮੈਂ ਇਹ ਕਰ ਦਊਂ, ਮੈਂ ਇਹ ਕਰ ਦਊਂ, ਮੈਨੂੰ ਪਰਸਨਲੀ ਆਣ ਕੇ ਮਿਲੋ, ਠੀਕ ਹੈ ਨਾ ਜੀ। ਮੇਰੇ ਏਰੀਏ 'ਚ, ਮੈਂ ਕਿਹਾ ਸਰ ਅਸੀਂ ਤਾਂ ਪੰਚਾਇਤ ਲੈ ਕੇ ਗਏ ਆ, ਮੇਰੇ ਏਰੀਏ 'ਚ ਕਹਿੰਦਾ ਪੰਚਾਇਤ ਨਹੀਂ ਹੋਣੀ ਚਾਹੀਦੀ, ਇੱਥੇ ਕਾਨੂੰਨ ਮੇਰਾ ਆ। ਮੈਂ ਕਿਹਾ ਜੀ ਫਿਰ ਅਸੀਂ ਉੱਪਰ ਅਧਿਕਾਰੀਆਂ ਨੂੰ ਮਿਲ ਲੈਂਦੇ। ਕਹਿੰਦਾ ਜਿੱਥੇ ਤੇਰਾ ਦਿਲ ਕਰਦਾ ਮਿਲ ਲਾ। ਮੈਂ ਕਿਹਾ ਜੀ ਤੁਸੀਂ ਉਹੀ ਹੋ ਐਸ ਐਚ ਓ ਬੇਅੰਤ ਸਿੰਘ ਜੀ ਜਿਨ੍ਹਾਂ ਨੂੰ ਤੁਹਾਨੂੰ ਪਿੱਛੇ ਸਸਪੈਂਡ ਕੀਤਾ ਸੀ? ਕਹਿੰਦਾ ਹਾਂ ਮੈਂ ਉਹੀ ਆ। ਅੱਗੇ ਕਹਿੰਦਾ ਸਸਪੈਂਡ ਕਰਕੇ ਮੇਰਾ ਕੀ ਕਰ ਲਿਆ ਕਿਸੇ ਨੇ, ਤੇ ਜਿਹੜਾ ਕਹਿੰਦਾ ਹੁਣ ਤੂੰ ਕੀ ਕਰਾ ਲੂੰ। ਇਹ ਬੇਅੰਤ ਦੀ ਵਰਡਿੰਗ ਆ। ਆ ਫਿਰ ਮੈਂ ਕੰਪਲੇਂਟ ਪਾਈ ਆ ਜੀ ਮੇਲ ਤੋਂ ਐਸ ਐਚ ਓ ਬੇਅੰਤ ਦੇ ਖਿਲਾਫ ਵੀ ਇਹ ਨਿਹੰਗਾਂ ਦੇ ਐਨਕਾਊਂਟਰ ਕਰਨ ਨੂੰ ਫਿਰਦਾ, ਠੀਕ ਹੈ ਨਾ ਜੀ। ਤੇ ਕਹਿੰਦਾ ਵੀ ਮੇਰੇ ਏਰੀਏ 'ਚ ਕੋਈ ਵੜ ਕੇ ਦਿਖਾ ਲੇ। ਔਰ ਮੈਂ ਪਰਸੋਂ ਦੇ ਡਰਦੇ ਨੇ ਫੋਨ ਨਹੀਂ ਔਨ ਕੀਤਾ ਆਪਣਾ। ਕਹਿੰਦਾ ਸੀ ਤੂੰ ਚੰਡੀਗੜ੍ਹ ਹੋਏਗਾ, ਜਿੱਥੇ ਮਰਜ਼ੀ ਹੋਏਗਾ, ਤੁਹਾਡੇ ਸਾਰੇ ਜਥੇ ਨੂੰ ਚੱਕ ਕੇ ਮੈਂ ਅੰਦਰ ਦੂੰ। ਐਡੀ ਗੁੰਡਾਗਰਦੀ ਆ ਬੇਅੰਤ ਸਿੰਘ ਦੀ, ਠੀਕ ਹੈ ਜੀ। ਤੇ ਪ੍ਰਸ਼ਾਸਨ ਦਾ ਪਤਾ ਨਹੀਂ ਉਹਨੂੰ ਕਿਹੜੇ ਕਿਹੜੇ ਅਫਸਰ ਦਾ ਹੱਥ ਆ ਜਿਹੜਾ ਉਹ ਇਹ ਗੱਲਾਂ ਕਹਿ ਰਿਹਾ। ਤੇ ਅਸੀਂ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਤੋਂ ਵੀ ਇਹਨੂੰ ਸਸਪੈਂਡ ਕੀਤਾ ਜਾਵੇ ਤੇ ਲੜਕੀ ਨੂੰ ਇਨਸਾਫ ਦਵਾਇਆ ਜਾਵੇ। ਤੇ ਜੇ ਨਹੀਂ ਇਹਨੂੰ ਸਸਪੈਂਡ ਕਰਦੇ, ਇਨਸਾਫ ਨਹੀਂ ਦਿੱਤਾ ਦਵਾਉਂਦੇ, ਤੇ ਫਿਰ ਤੁਹਾਨੂੰ ਪਤਾ ਹੀ ਹੈ ਪ੍ਰਦਰਸ਼ਨ ਸੰਘਰਸ਼ ਪੰਜਾਬ ਪੱਧਰ ਤੇ ਤਿੱਖਾ ਕੀਤਾ ਜਾਊਗਾ, ਬਠਿੰਡਾ ਬੰਦ ਕੀਤਾ ਜਾਊਗਾ ਜਾਂ ਚੰਡੀਗੜ੍ਹ, ਜਿੱਥੇ ਸਾਡੀ ਸਲਾਹ ਹੋਊਗੀ। ਹਾਈ ਕੋਰਟ ਵੀ ਅਸੀਂ ਜਾਵਾਂਗੇ, ਜੋ ਸਾਡੇ ਕੋਲ ਬਣਦਾ ਹੋਇਆ ਅਸੀਂ ਕਰਾਂਗੇ।
ਤੁਸੀਂ ਇੱਕ ਕਹਿ ਰਹੇ ਵੀ ਬਾਈ ਤਰੀਕ ਨੂੰ ਉਹਨਾਂ ਨੇ ਕਾਲ ਦਿੱਤੀ ਹੈ ਵੀ ਬਾਈ ਤਰੀਕ ਨੂੰ ਤੁਸੀਂ ਮਿਲਣਾ।
ਅਸੀਂ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਐਸਐਚਓ ਸਾਹਿਬ ਨੇ ਇਹ ਗੱਲ ਸਾਨੂੰ ਕਹੀ ਵੀ ਮੇਰੇ ਏਰੀਏ 'ਚ ਨਾ ਕੋਈ ਆਵੇ। ਮੈਂ ਕਿਹਾ ਸਰ ਅਸੀਂ ਤੁਹਾਨੂੰ ਬਾਈ ਤਰੀਕ ਨੂੰ ਆਣ ਕੇ ਮਿਲ ਲੈਂਦੇ ਆ। ਕਹਿੰਦਾ ਤੁਸੀਂ ਇੱਥੇ ਘੋੜੇ ਬੰਨੇ ਆ। ਮੈਂ ਕਿਹਾ ਜੀ ਕਿੱਥੇ ਘੋੜੇ ਬੰਨੇ ਦੱਸੋ।
ਇਨਸਾਫ ਦੀ ਗੱਲ ਹੋਈ? ਤੁਸੀਂ ਕਿਹਾ ਨਹੀਂ
ਨਾ ਜੀ ਕੋਈ ਇਨਸਾਫ ਨਹੀਂ। ਕਹਿੰਦਾ ਇਨਸਾਫ ਨਹੀਂ ਮਿਲਣਾ। ਮੈਂ ਕਿਹਾ ਜੀ ਫਿਰ ਮੈਂ ਘੋੜੇ ਬੰਨ ਦੂੰ। ਮੈਂ ਕਿਹਾ ਮੈਂ ਕਿਹਾ ਮੈਂ ਘੋੜੇ ਬੰਨ ਦੂੰ। ਕਹਿੰਦਾ ਤੂੰ ਘੋੜੇ ਬੰਨ ਕੇ ਦਿਖਾਣੀ ਮੈਨੂੰ, ਤੇਰਾ ਐਨਕਾਊਂਟਰ ਮੈਂ ਕਰੂੰ। ਮੈਨੂੰ ਖੁਦ ਕਿਹਾ ਉਹਨੇ ਇਹ ਗੱਲ। ਮੁੰਡਾ ਬਾਹਰ ਆ ਜੀ, ਕੁੜੀ ਨੇ ਪੱਕਾ ਕੀਤਾ, ਉਹ ਵੀ ਨਿਊਜ਼ੀਲੈਂਡ ਹੀ ਆ ਜੀ। ਉਹ
ਇੱਥੇ ਕੌਣ ਆ ਪਰਿਵਾਰਕ ਮੈਂਬਰ, ਕੌਣ ਕੌਣ ਨੇ?
ਪਰਿਵਾਰਕ ਮੈਂਬਰ ਆਏ ਆ ਜੀ, ਉਹਦਾ ਮਾਂ ਪਿਓ ਹੈਗੇ ਸਿੱਧਰੇ, ਉਹ ਘਰੇ ਹੈ ਜੀ, ਤੇ ਇਹਦਾ ਦਾਦਾ, ਤਾਇਆ ਤੇ ਇਹਦਾ ਫੁੱਫੜ ਦੇ ਦੋ ਦੋ ਜਵਾਕ ਹੈ ਜੀ, ਤੇ ਜਾਂ ਇਹਦੇ ਤਾਏ ਦਾ ਮੁੰਡਾ ਮਾਸਟਰ ਮਾਈਂਡ ਉਹ ਹੈ ਜੀ, ਜਾਂ ਉਹਨਾਂ ਦੀ ਵੱਡੀ ਕੁੜੀ।
ਉਹ ਘਰੇ ਹੀ ਆ। ਜਿੱਦਣ ਅਸੀਂ ਜਿੱਦਣ ਤੋਂ ਅਸੀਂ ਪੰਚਾਇਤਾਂ ਕਰਨੀਆਂ ਸ਼ੁਰੂ ਕੀਤੀਆਂ ਨਾ, ਉਦੋਂ ਤੋਂ ਉਹ ਬਾਹਰ ਭੱਜ ਗਏ ਆ ਵੀ ਸਾਡੇ ਸਿਰ ਤੇ ਕੋਈ ਗੱਲ ਨਾ ਵੀ ਵੀ ਇਹ ਸਿੱਧਰੇ ਆ, ਵੀ ਕੱਲ੍ਹ ਕੋਈ ਗੱਲਬਾਤ ਹੁੰਦੀ ਹੈ ਤੇ ਬਾਹਰੋਂ ਜਿੰਦਾ ਲਾ ਗਏ ਉਹਨਾਂ ਨੂੰ। ਉਹ ਪਤਾ ਨਹੀਂ ਗੁਆਂਢੀ ਗੁੰਢੀ ਰੋਟੀ ਫੜਾਉਂਦੇ ਆ ਕਿ ਨਹੀਂ ਫੜਾਉਂਦੇ, ਜਾਂ ਉਹ ਕਿੱਥੇ ਆ। ਅਸੀਂ ਇਹੀ ਐਸਐਚਓ ਨੂੰ ਕਿਹਾ ਵੀ ਤੂੰ ਦੇਖ ਹਨਾ ਵੀ ਇਹਨਾਂ ਨੂੰ ਬਿਠਾ ਲਾ ਸਾਡੇ ਨਾਮੋ ਸਾਹਮਣੇ। ਕਹਿੰਦਾ ਨਹੀਂ ਬਿਠਾ ਲੈਣੇ ਨਹੀਂ ਮੈਂ ਕਿਤੇ, ਠੀਕ ਹੈ ਨਾ। ਤੁਹਾਨੂੰ ਦੱਸ
ਵੀ ਸ਼ਰੇਆਮ ਚੌਂਕ 'ਚ ਫਾਹਾ ਲਾ ਦਿਓ ਸਾਡੇ ਸਾਰੇ ਪਰਿਵਾਰ ਨੂੰ, ਇੱਕ ਖੋਟੇ ਪੈਸੇ ਦਾ ਵੀ ਨੁਕਸ ਕੱਢ ਕੇ ਦਿਖਾ ਦਿਓ, ਇੱਕ ਖੋਟੇ ਪੈਸੇ ਦਾ ਜੀ।
ਕਿਸੇ ਲੀਡਰ ਨੂੰ ਨਹੀਂ ਕਿਸੇ ਲੀਡਰ ਨੂੰ ਨਹੀਂ ਮਿਲੇ ਉੱਥੋਂ ਦੇ?
ਮੈਂ ਚੈਲੰਜ ਕਰਦਾ ਇਸ ਗੱਲ ਨੂੰ ਜੀ।
ਤੁਹਾਨੂੰ ਆਮ ਪਾਰਟੀ ਦੇ ਹਾਲਾਤ ਪਤਾ ਹੀ ਆ ਜੀ, ਕਿਹਨੂੰ ਮਿਲੀ ਹੈ ਜੀ, ਕਿਤੇ ਕਿਤੇ ਭਰੋਸਾ ਜੀ।
ਮੈਂ ਕਿਸੇ ਕੋਲੇ ਨਹੀਂ।
ਸਾਨੂੰ ਤਾਂ ਪਹਿਲਾਂ ਪ੍ਰਸ਼ਾਸਨ ਤੇ ਭਰੋਸਾ ਹੁੰਦਾ ਤੇ ਪ੍ਰਸ਼ਾਸਨ ਇਦਾਂ ਕਰ ਰਿਹਾ ਤੇ ਅਸੀਂ ਲੀਡਰਾਂ ਦੇ ਜਾਣੇ ਵਾਲੇ ਹੈ ਹੀ ਨਹੀਂ।
ਮੈਂ ਖੁਦ ਤੇਈ ਸਾਲ ਬਿਜਲੀ ਬੋਰਡ ਦੀ ਜੌਬ ਕੀਤੀ ਹੈ ਜੀ, ਔਰ ਮੈਂ ਇਸ ਸਿਸਟਮ ਦਾ ਸ਼ਿਕਾਰ ਹੋਇਆ ਜੀ, ਔਰ ਮੈਂ ਮਾਨਵ ਅਧਿਕਾਰ ਆਯੋਗ ਦਾ ਸਰਸੇ ਜ਼ਿਲ੍ਹੇ ਦਾ ਮੈਂਬਰ ਵੀ ਹਾਂ ਜੀ ਇਸ ਟਾਈਮ ਜੀ, ਲੇਕਿਨ ਮੈਂ ਕਦੇ ਕਾਨੂੰਨ ਤੋਂ ਬਾਹਰ ਨਹੀਂ ਗਿਆ ਜੀ। ਜਿਸ ਕੁਛ ਅਧਿਕਾਰੀ ਸੀਗੇ ਸਾਡੇ ਵਿਜੀਲੈਂਸ ਦੇ ਇੰਸਪੈਕਟਰ ਤੇ ਹੋਰ ਐਸਡੀਓ ਸੀ, ਜੇਈ ਸੀ, ਉਹਨਾਂ ਨੇ ਸੈਂਕੜੇ ਕਰੋੜਾਂ ਦਾ ਘਟਾਲਾ ਕਰਿਆ ਸੀ, ਸਾਰੇ ਜੇਲ੍ਹ ਛੱਡ ਕੇ ਆਇਆ ਤੇ ਮੈਂ ਖੁਦ ਜੇਲ੍ਹ ਕੱਟ ਕੇ ਆਇਆ, ਇਸ ਸਿਸਟਮ ਦੀ ਭੇਟ ਚੜ੍ਹਿਆ ਜੀ। ਤੇ ਮੇਰੇ ਬੱਚਿਆਂ ਨੇ ਤੇ ਮੈਂ ਇੱਕੋ ਹੀ ਜ਼ਿੰਦਗੀ 'ਚ ਚੀਜ਼ ਪਹਿਲਾਂ ਤੋਂ ਤੀਹ ਸਾਲ ਤੋਂ ਖੱਟੀ ਹੈ ਵੀ ਮੈਂ ਬੇਈਮਾਨੀ ਨਾ ਕੀਤੀ ਹੈ, ਨਾ ਬੱਚਿਆਂ ਨੂੰ ਕਰਨ ਦੇਣੀ ਹੈ। ਜਿਹੜਾ ਬੰਦਾ ਬੇਈਮਾਨ ਹੁੰਦਾ ਉਹਦੇ ਕੋਲੇ ਸਭ ਕੁਝ ਹੁੰਦਾ, ਇਮਾਨਦਾਰੀ ਹੈ ਤੇ ਜ਼ਮੀਰ ਹੈ। ਮੈਂ ਅੱਜ ਤੱਕ ਜ਼ਮੀਰ ਨਹੀਂ ਵੇਚਿਆ ਜੀ।
ਹੁਣ ਕੀ ਰਾਹ ਲਾਸਟ ਕੀ ਰਾਹ ਤੁਹਾਡੇ ਕੋਲ?
ਲਾਸਟ ਇਹੀ ਆ ਜੀ ਵੀ ਅਸੀਂ ਅੱਜ ਪ੍ਰੈਸ ਕਾਨਫਰੰਸ ਕਰਤੀ ਆ ਤੇ ਜੇ ਕੱਲ ਤੱਕ ਦੇਖਦੇ ਆ ਜੇ ਮੈਡਮ ਹੋਣਾ ਨੇ ਐਸਐਚਓ ਨੂੰ ਸਸਪੈਂਡ ਕਰਕੇ ਕੋਈ ਕਾਰਵਾਈ ਕਰ ਦਿੱਤੀ ਠੀਕ ਆ, ਨਹੀਂ ਤੇ ਅਸੀਂ ਫਿਰ ਪ੍ਰਦਰਸ਼ਨ ਹੀ ਆ ਜੀ ਸਾਡੇ ਤੋਂ ਸੜਕਾਂ ਤੇ ਬਠਿੰਡਾ ਜਾਮ ਕਰਾਂਗੇ ਪੂਰਾ।
ਇੱਕ ਨਾ ਕੱਲ ਬਠਿੰਡਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪਰਿਵਾਰ ਤੇ ਨਿਹੰਗ ਸਿੰਘਾਂ ਵੱਲੋਂ।
ਓਕੇ ਜੀ, ਓਕੇ।
ਉਹਨਾਂ ਨੇ ਮਤਲਬ ਇੱਕ ਉਹਨਾਂ ਦਾ ਮੈਟਰ ਆ, ਉਹ ਪਰਿਵਾਰ ਹੈਗਾ ਡੱਬ ਵਾਲੀ ਦਾ।
ਹਾਂਜੀ ਹਾਂਜੀ।
ਉਹਨਾਂ ਦੀ ਲੜਕੀ ਵਿਆਹੀ ਹੈ ਜੀ ਖਾਰੀ ਫੁੱਲੋ ਪਿੰਡ, ਅਵਤਾਰ ਸਿੰਘ ਮੁੰਡਾ ਜੀ ਉੱਥੇ ਅਵਤਾਰ ਸਿੰਘ ਮੁੰਡੇ ਦੇ ਤੁਹਾਡੇ ਆ ਗਿਆ ਧਿਆਨ 'ਚ।
ਹਾਂਜੀ। ਹਾਂ, ਬਸ ਉਹ ਮੈਨੂੰ ਸਾਰਾ ਆ ਗਿਆ ਧਿਆਨ 'ਚ। ਹਾਂਜੀ ਹਾਂਜੀ।
ਤੇ ਹੁਣ ਉਹਨਾਂ ਦੇ ਕਈ ਦੋਸ਼ ਨੇ ਜੀ, ਇੱਕ ਤਾਂ ਕਿ ਪੁਲਿਸ ਹੈ ਜਿਹੜੀ ਉਹ ਪਰਿਵਾਰ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਕਰ ਰਹੀ ਲਗਾਤਾਰ, ਸਾਨੂੰ ਦੋ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ।
ਹੂੰ ਹੂੰ ਹੂੰ
ਤੇ ਦੂਸਰਾ ਉਹ ਕਹਿੰਦੇ ਆ ਕਿ ਸਾਨੂੰ ਐਸਐਚਓ ਧਮਕਾ ਰਹੇ ਨੇ ਜਦੋਂ ਅਸੀਂ ਜਾਂਦੇ ਹਾਂ, ਨਿਹੰਗ ਸਿੰਘਾਂ ਨੂੰ ਧਮਕਾਉਂਦੇ ਨੇ ਕਿ ਮੈਂ ਐਨਕਾਊਂਟਰ ਕਰ ਦੂੰ ਤੁਹਾਡਾ, ਤੁਸੀਂ ਦੇਖਣਾ ਜਾਇਓ ਇੱਦਾਂ ਦੇ।
ਓਕੇ ਓਕੇ। ਅੱਛਾ ਜੀ ਬ੍ਰਦਰ, ਸੁਣੋ ਹਿਮਤਾਜ ਜੀ, ਸੁਣੋ ਸੁਣੋ ਜੀ ਬਾਈ ਜੀ, ਇਹਦੇ ਵਿੱਚ ਇਹ ਹੈ ਵੀ ਮੁੰਡੇ ਦੀ ਤੇ ਕੁੜੀ ਦੀ ਮੈਰਿਜ ਹੋਈ ਸੀਗੀ ਬੈਂਡਾਂ ਵਾਲੇ ਹਿਸਾਬ ਤੇ।
ਜੀ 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 ਜੀ
ਕੁੜੀ ਦੇ ਬੈਂਡ ਸੀਗੇ, ਮੁੰਡੇ ਵਾਲਿਆਂ ਨੇ ਖਰਚਾ ਕਰਤਾ, ਭੇਜ ਦਿੱਤੀ ਉੱਥੇ ਨਿਊਜ਼ੀਲੈਂਡ।
ਜੀ।
ਉਸ ਤੋਂ ਬਾਅਦ ਕੁੜੀ ਸਹੀ ਤਰੀਕੇ ਨਾਲ, ਪ੍ਰੋਪਰ ਵਧੀਆ ਤਰੀਕੇ ਨਾਲ ਮੁੰਡੇ ਨੂੰ ਵੀ ਨਿਊਜ਼ੀਲੈਂਡ ਲੈ ਗਈ।
ਜੀ।
ਦੋਨੋਂ ਹਸਬੈਂਡ ਵਾਈਫ ਉੱਥੇ ਪੀਆਰ ਹੋ ਗਏ।
ਜੀ।
ਉਹ ਅਠਾਰਾਂ ਤੋਂ ਤੇਈ ਤੱਕ ਤਾਂ ਦੋਨੇ ਇਕੱਠੇ ਰਹਿੰਦੇ ਰਹੇ।
ਜੀ।
ਉੱਥੇ ਪੀਆਰ ਸ਼ੀਆਰ ਸਭ ਕੁਝ ਹੋ ਗਿਆ ਇਹਨਾਂ ਦਾ।
ਜੀ।
ਤੇਈ ਦੇ ਵਿੱਚ ਮੁੰਡਾ ਤੇ ਕੁੜੀ ਦੋਨੇ ਉੱਥੇ ਸੈਪਰੇਟ ਹੋ ਗਏ। ਉਹਨਾਂ ਦਾ ਆਪਸੀ ਇਸ਼ੂ ਹਸਬੈਂਡ ਵਾਈਫ ਦਾ, ਕੋਈ ਵੀ ਆਪਾਂ ਨੂੰ ਨਹੀਂ ਪਤਾ ਉਹਦੇ ਸੰਬੰਧੀ।
ਜੀ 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 ਜੀ।
ਉਹਦੇ ਵਿੱਚ ਕਿਸੇ ਦੇ ਵੀ ਮਾਂ ਪਿਓ ਦਾ ਕੋਈ ਕਸੂਰ ਨਹੀਂ, ਨਾ ਕੁੜੀ ਵਾਲਿਆਂ ਦਾ ਨਾ ਮੁੰਡੇ ਵਾਲਿਆਂ ਦਾ। ਉਹ ਹਸਬੈਂਡ ਵਾਈਫ ਉਹ ਦੋਨੇ ਉੱਥੇ ਰਹਿੰਦੇ ਆ, ਦੋਨਾਂ ਦਾ ਹੀ ਕੋਈ ਇਸ਼ੂ ਹੋਇਆ, ਦੋਨੇ ਉੱਥੇ ਸੈਪਰੇਟ ਹੋ ਗਏ।
ਜੀ। ਜੀ।
ਉਹ ਸੈਪਰੇਟ ਇਸ ਤਰ੍ਹਾਂ ਹੋ ਗਈ, ਉਹ ਤੇਈ ਤੋਂ ਲੈ ਕੇ ਪੱਚੀ ਤੱਕ ਦੋਨੇ ਅਲੱਗ-ਅਲੱਗ ਹੀ ਰਹਿ ਰਹੇ ਆ। ਉਹ ਆਪਦਾ ਕੰਮ ਕਰ ਰਹੀ ਆ, ਮੁੰਡਾ ਆਪਦਾ ਕੰਮ ਕਰ ਰਿਹਾ।
ਜੀ।
ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਕੁੜੀ ਦਾ ਪਿਓ ਹੈਗਾ, ਚਲੋ ਇਹਨੇ ਇਹ ਕਹਿ ਰਹੇ ਨੇ ਪਰ ਮੇਰੇ ਧਿਆਨ 'ਚ ਨਹੀਂ ਹੈਗਾ, ਉਹ ਕਹਿੰਦੇ ਵੀ ਅਸੀਂ ਐਨ ਆਰ ਆਈ ਵਗੈਰਾ ਜਾਂ ਇੱਥੇ ਉੱਥੇ ਸਾਰਾ ਕੁਝ ਦਿੱਤੀਆਂ ਹੋਈਆਂ ਕੰਪਲੇਂਟਸ ਵਗੈਰਾ।
ਜੀ ਜੀ।
ਉਹ ਐਕਚੁਅਲੀ ਦੋਨੇ ਪੀ ਆਰ ਹੋਣ ਕਰਕੇ ਇਹਨਾਂ ਦਾ ਕੇਸ ਬਣਦਾ ਵੀ ਐਨ ਆਰ ਆਈ ਦਾ ਹੀ ਆ
ਜੀ।
ਉਹ ਜੇ ਹੁਣ ਐਨ ਆਰ ਆਈ ਇਹਨਾਂ ਨੇ ਦਿੱਤੀ ਹੈ, ਐਨ ਆਰ ਆਈ ਨੇ ਕੀ ਫੈਸਲਾ ਕੀਤਾ, ਕਿਵੇਂ ਡਿਸਪੋਜ਼ ਆਫ ਕੀਤੀ ਆ, ਕਿਹਦੇ ਪੱਖ 'ਚ ਕੀਤਾ ਜਾਂ ਨਹੀਂ ਕੀਤਾ, ਉਹ ਉਹ ਜਾਣਨ
ਜੀ।
ਉਸ ਤੋਂ ਬਾਅਦ ਇਹ ਅਚਾਨਕ ਕੁੜੀ ਦਾ ਜਿਹੜਾ ਪਿਓ ਆ, ਇਹ ਨਿਹੰਗ ਸਿੰਘਾਂ ਨੂੰ ਨਾਲ ਲੈ ਕੇ, ਜਿਹੜਾ ਬਾਬਾ ਜੀ ਬੋਲ ਰਹੇ ਆ, ਉਹਨਾਂ ਨੂੰ ਨਾਲ ਲੈ ਕੇ ਮੁੰਡੇ ਵਾਲਿਆਂ ਤੇ ਦਬਸ਼ ਪਾਉਣ ਵਾਸਤੇ ਉੱਥੇ ਚੱਲ ਜਾਂਦਾ।
ਜੀ ਜੀ। ਜੀ।
ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਘੋੜੇ ਬੰਨਾਂਗੇ, ਘਰੇ ਬੰਨਾਂਗੇ, ਤੁਹਾਡੀ ਫਸਲ ਵਾਹਾਂਗੇ, ਤੁਹਾਡੇ ਜ਼ਮੀਨ 'ਚ ਘੋੜੇ ਬੰਨਾਂਗੇ, ਜਾਂ ਬਾਬਾ ਜੀ ਆਪਦੇ ਤਰੀਕੇ ਨਾਲ ਜੋ ਵੀ ਗੱਲਬਾਤ ਕਰਦੇ ਆ।
ਜੀ ਜੀ। ਹਾਂਜੀ।
ਮੈਂ ਸਿਰਫ ਉਹਨਾਂ ਨੂੰ ਇਹ ਕਿਹਾ, ਉਹਨਾਂ ਦੀ ਮੇਰੇ ਕੋਲ ਕੋਈ ਦਰਖਾਸਤ ਨਹੀਂ ਗੀ ਕੁੜੀ ਵਾਲਿਆਂ ਦੀ, ਨਾ ਉਹਨਾਂ ਨੇ ਦਿੱਤੀ ਆ, ਈਵਨ ਉਹ ਮੇਰੇ ਬੁਲਾਉਣ ਤੇ ਵੀ ਥਾਣੇ ਨਹੀਂ ਆਏ।
ਠੀਕ ਹੈ ਜੀ।
ਉਹ ਹੁਣ ਸਾਰਾ ਪਿੰਡ ਡਰ ਜਾਂਦਾ ਉੱਥੇ ਜਦੋਂ ਨਿਹੰਗ ਸਿੰਘ ਜਾਂਦੇ ਆ ਉੱਥੇ ਨੰਗੀਆਂ ਤਲਵਾਰਾਂ ਕਿਰਪਾਨਾਂ ਲੈ ਕੇ।
ਉਹ ਕਹਿ ਰਹੇ ਕਿ ਅਸੀਂ ਹਾਂ।
ਉਹਨਾਂ ਨੇ ਮੁੰਡੇ ਵਾਲਿਆਂ ਨੇ ਮੇਰੇ ਤੱਕ ਅਪਰੋਚ ਕੀਤੀ ਕਿ ਇੱਦਾਂ ਕਰਕੇ ਸਾਡੇ ਘਰੇ ਆ ਕੇ ਘੋੜੇ ਬੰਨ੍ਹਦੇ, ਸਾਨੂੰ ਸਾਡੇ ਪਰਿਵਾਰ ਨੂੰ ਡਰਾਉਂਦੇ ਧਮਕਾਉਂਦੇ ਆ ਨਿਹੰਗ ਬਾਬੇ।
ਜੀ। ਜੀ।
ਮੈਂ ਸਿਰਫ ਉਹਨਾਂ ਨੂੰ ਇਹ ਕਿਹਾ ਜੀ, ਲਾਅ ਐਂਡ ਆਰਡਰ ਭੰਗ ਨਹੀਂ ਕਰਨਾ, ਸਾਡੇ ਇਲਾਕੇ ਦੇ ਵਿੱਚ ਕਿਸੇ ਨੂੰ ਡਰਾਉਣਾ ਧਮਕਾਉਣਾ ਨਹੀਂ। ਤੁਹਾਡੀ ਕੋਈ ਹੈਗਾ ਕੋਈ ਇਸ਼ੂ ਆ ਤੁਹਾਡਾ, ਤੁਸੀਂ ਆਪਦੀ ਦਰਖਾਸਤ ਦੇ ਦਿਓ, ਨਹੀਂ ਤੇ ਦਰਖਾਸਤ ਮੇਰੇ ਕੋਲੇ ਆਈ ਆ ਮੇਰੇ ਕੋਲ।
ਜੀ।
ਉਹਨੇ ਕੁੜੀ ਵਾਲਿਆਂ ਨੇ ਤਾਂ ਮੇਰਾ ਫੋਨ ਵੀ ਨਹੀਂ ਚੱਕਿਆ, ਉਹ ਦਰਖਾਸਤ ਤੇ ਨਹੀਂ ਆਇਆ ਜੀ, ਉਸ ਤੱਕ ਉਹਨੇ ਕੋਈ ਅਪਰੋਚ ਨਹੀਂ ਕੀਤੀ।
ਉਹ ਕਹਿੰਦੇ ਵੀ ਤੁਸੀਂ ਨਹੀਂ ਸਾਡਾ ਚੱਕ ਰਹੇ। ਜੀ।
ਹਾਂ, ਬਸ ਇਹੀ ਮੈਟਰ ਹੈ ਭਰਾ ਜੀ, ਹੋਰ ਨਹੀਂ ਕੋਈ ਹੈਗਾ।
ਹਾਂ, ਪਰ ਉਹ ਉਹਨਾਂ ਦਾ ਕਹਿਣਾ ਕਿ ਜੇ ਮੁੰਡੇ ਵਾਲੇ ਸਾਨੂੰ ਧਮਕੀਆਂ ਦੇ ਰਹੇ ਆ, ਅਸੀਂ ਪੁਲਿਸ ਕੋਲੇ ਜਾਂਦੇ ਹਾਂ, ਸਾਡੀ ਸੁਣਵਾਈ ਨਹੀਂ ਕਰਦੇ।
ਮੁੰਡੇ ਵਾਲੇ ਕਿਉਂ ਧਮਕੀਆਂ ਦੇਣਗੇ? ਇਹ ਡਰਾਈ ਜਾਂਦੇ ਆ ਉੱਥੇ ਜਾ ਕੇ ਬਾਬੇ ਉਹਨਾਂ ਨੂੰ ਕਰ ਕਰਕੇ, ਉਹ ਅਗਲਾ ਡਰ ਜਾਂਦਾ ਵੀ ਨਿਹੰਗ ਸਿੰਘ ਚਾਹੇ ਸਮਝੌਤੇ ਵਾਸਤੇ ਹੀ ਜਾਂਦੇ, ਜੇ ਸਮਝੌਤਾ ਕਰਨਾ ਥਾਣੇ ਆ ਜਾਣ, ਬਹਿ ਜਾਣ ਮੇਰੇ ਕੋਲੇ ਆ ਕੇ, ਉੱਥੇ ਗੱਲਬਾਤ ਕਰਨ।
ਠੀਕ ਹੈ। ਠੀਕ ਹੈ।
ਥਾਣੇ ਦਰਖਾਸਤ, ਥਾਣੇ ਕਚਹਿਰੀਆਂ ਕਾਹਦੇ ਲਈ ਬਣੇ ਨੇ ਜੀ?
ਹੂੰ। ਮਤਲਬ
ਆਪਦੀ ਦਰਖਾਸਤ ਉੱਥੇ ਦੇਣ, ਕੋਈ ਉੱਥੇ ਨਿਬੇੜਨ। ਉਹ ਐ ਥੋੜ੍ਹਾ ਲੋਕਾਂ ਨੂੰ ਜਾ ਕੇ ਡਰਾਵਾਂਗੇ ਤੁਹਾਡੀ ਜ਼ਮੀਨ 'ਚ ਘੋੜੇ ਬੰਨਾਂਗੇ, ਕੋਈ ਹੱਲ ਆ ਕਿਸੇ ਚੀਜ਼ ਦਾ?
ਹੂੰ।
ਤੁਹਾਡੇ ਘਰ ਘੋੜੇ ਬੰਨਾਂਗੇ।
ਉਹ ਇਹੀ ਚਾਹੁੰਦੇ ਆ ਕਿ ਸਾਡਾ ਜਿਹੜਾ ਫੈਸਲਾ ਕਰਵਾਇਆ ਜਾਵੇ ਪ੍ਰਸ਼ਾਸਨ ਦੇ ਵੱਲੋਂ।
ਹੂੰ ਨਹੀਂ ਜੀ, ਉਹ ਕਰਾਇਆ ਜਾਵੇ ਤਾਂ ਉਹਦੇ ਲਈ ਫਿਰ ਪ੍ਰੋਪਰ ਉਹ ਚੈਨਲ ਵੀ ਤਾਂ ਫੋਲੋ ਕਰਨਾ ਬਣਦਾ ਨਾ।
ਜੀ ਜੀ।
ਉਹ ਦੇਣ ਕਿਸੇ ਅਫਸਰ ਤੇ ਦਰਖਾਸਤ ਦੇਣ, SHO ਕੋਲੇ ਦੇਣ, ਕੋਰਟ ਵਿੱਚ ਦੇਣ, ਕਚਹਿਰੀ 'ਚ ਦੇਣ, ਕੇਸ 'ਚ ਜਿੱਥੇ ਉਹਨਾਂ ਦਾ ਨਿਬੜੂਗਾ ਉਹਦੇ 'ਤੇ ਨਿਬੇੜਨਾ ਚਾਹੀਦਾ।
ਜੀ। ਜੀ।
ਇਹ ਆਪਣੇ ਆਪ ਦੇ ਤੌਰ ਤੇ ਬਾਬਾ ਜੀ ਉਹ ਦੁਆਬੇ ਵਿੱਚੋਂ ਆਉਂਦੇ ਨੇ, ਹੈ ਨਾ, ਉਹ ਜਾ ਕੇ ਕਿਸੇ ਨੂੰ ਡਰਾਉਣਗੇ ਧਮਕਾਉਣਗੇ, ਪੁਲਿਸ ਥੋੜ੍ਹਾ ਬਰਦਾਸ਼ਤ ਕਰੂਗੀ ਇਸ ਚੀਜ਼।
ਹੂੰ। ਜੀ।
ਹਾਂਜੀ, ਓਕੇ ਜੀ, ਠੀਕ ਹੈ ਭਰਾ ਜੀ, ਓਕੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਅਸੀਂ ਨਾ ਇੱਕ ਤੁਹਾਡਾ ਪੱਖ ਜਾਣਨਾ ਸੀਗਾ, ਇੱਕ interview ਦਿੱਤੀ ਗਈ ਹੈ ਸਾਨੂੰ।
ਹਾਂ।
ਉਹ ਅਵਤਾਰ ਸਿੰਘ ਤੁਹਾਡਾ ਲੜਕਾ ਹੈ ਜੀ?
ਹਾਂਜੀ।
ਉਹਨਾਂ ਜਿਹੜਾ ਉਹਨਾਂ ਦਾ ਵਿਆਹ ਹੋਇਆ ਹੈ ਲੜਕੀ ਨਾਲ, ਉਹਨਾਂ ਦੇ ਪਰਿਵਾਰ ਨੇ interview ਦਿੱਤੀ ਹੈ ਸਾਨੂੰ।
ਹਾਂਜੀ।
ਉਹਨਾਂ ਨੇ ਕਈ ਦੋਸ਼ ਵਗੈਰਾ ਲਾਏ ਨੇ ਤੁਹਾਡੇ 'ਤੇ, ਇੱਕ 'ਤੇ ਵੀ ਉਹਨਾਂ ਦਾ ਤੀਹ ਪੈਂਤੀ ਲੱਖ ਰੁਪਈਆ ਲਵਾਤਾ ਅਤੇ ਕੁੜੀ ਨੇ ਤੁਹਾਡੇ ਮੁੰਡੇ ਨੂੰ ਪੀ ਆਰ ਵੀ ਕਰਾਤਾ ਬਾਹਰ ਜੀ, ਅਤੇ ਹੁਣ ਤੁਸੀਂ ਕੁੜੀ ਨੂੰ ਘਰੋਂ ਕੱਢ ਦਿੱਤਾ ਜੀ।
ਘਰੋਂ ਕਿਹਨੇ ਕੱਢਿਆ?
ਉਹਨਾਂ ਦਾ ਕਹਿਣਾ ਜੀ, ਉਹ ਕਹਿੰਦੇ ਆ ਕਿ ਘਰੇ ਨਾ ਆਈ ਸਾਡੇ, ਅਤੇ ਮੁੰਡਾ ਕਹਿੰਦਾ ਮੈਂ ਰਹਿਣਾ ਨਹੀਂ ਇਹਦੇ ਨਾਲ, ਇਹ ਕਹਿ ਰਹੇ ਨੇ ਉਹ।
ਨਹੀਂ, ਰਹਿੰਦੇ ਕਿੱਥੇ? ਜਦੋਂ ਕੁੜੀ ਕੁੜੀ ਨੂੰ ਉਸ ਨੂੰ ਕੱਢਿਆ ਨਿਊਜ਼ੀਲੈਂਡ ਸੀਗੇ, ਸਾਡਾ ਤਾਂ ਵਿੱਚ ਉਹਦਾ ਰੋਲ ਹੀ ਨਹੀਂ ਸੀਗਾ, ਅਸੀਂ ਤਾਂ ਇੱਥੇ ਫੁੱਲੋਂ ਯਾਰ।
ਜੀ।
ਉੱਥੇ ਨਿਊਜ਼ੀਲੈਂਡ ਮੁੰਡੇ ਨੂੰ ਲੜ ਕਰਕੇ ਗਈ, ਸਾਰਾ ਸਮਾਨ ਲੈ ਗਈ, ਗੱਡੀਆਂ ਲੈ ਗਈ, ਸਿਉਣਾ ਲੈ ਗਈ।
ਠੀਕ ਹੈ।
ਹਾਂ, ਉਧਰ ਕੱਢਿਆ ਜੀ, ਇੱਥੇ ਤਾਂ ਸੀ ਨਹੀਂ, ਦੋਨੇ ਮੁੰਡਾ ਕੁੜੀ ਬਾਹਰ ਸੀਗੇ।
ਉਹ ਦੋਵੇਂ ਬਾਹਰ ਨੇ? ਹਾਂਜੀ।
ਬਾਹਰ ਨੇਗੇ ਜੀ, ਬਾਹਰ। ਉੱਥੋਂ ਹੀ ਮੁੰਡੇ ਨੂੰ ਉਹ ਛੱਡ ਕੇ ਗਈ ਹੈਗੀ ਆਪ ਦੀ ਆਪ।
ਠੀਕ ਹੈ, ਮਤਲਬ ਕੁੜੀ ਛੱਡ ਗਈ ਖੁਦ?
ਮੁੰਡੇ ਦਾ ਕੋਈ ਕੁਛ, ਹਾਂ, ਖੁਦ ਕੁੜੀ ਛੱਡ ਕੇ ਗਈ ਹੈ ਜੀ ਇਹ, ਜਿੱਥੇ ਮਰਜ਼ੀ ਘਵਾ ਲੇ ਸਾਥੋਂ।
ਠੀਕ ਹੈ।
ਹਾਂਜੀ, ਇੱਥੇ ਸੀ ਨਹੀਂ ਕੋਈ, ਨਾ ਮੁੰਡਾ ਸੀ ਨਾ ਕੁੜੀ ਸੀ, ਉਹ ਤਾਂ ਦੋ ਸਾਲਾਂ ਦੀ ਅੱਡ ਰਹਿੰਦੀ ਹੈਗੀ, ਉਹਨੂੰ ਛੱਡ ਕੇ ਲੜ ਕੇ ਗਈ ਹੈਗੀ ਉਹਦੇ ਨਾਲ।
ਹਾਂ। ਹਾਂ, ਉਹੀ ਉਹ ਕਹਿ ਰਹੇ, ਉਹ ਕਹਿੰਦੇ ਕਿ ਮੁੰਡੇ ਵਾਲੇ ਕਹਿੰਦੇ ਅਸੀਂ ਰੱਖਣਾ ਨਹੀਂ, ਅਸੀਂ ਤਾਂ ਵਸਾਉਣਾ ਚਾਹੁੰਦੇ ਹਾਂ ਕੁੜੀ ਨੂੰ, ਇਹ ਕਹਿ ਰਹੇ ਉਹ।
ਨਾ ਨਾ ਜੀ, ਅਸੀਂ ਤਾਂ ਵਸਾਉਣਾ ਉਹਦੀ ਆਖਿਆ ਸੀ ਮ- ਨਾ ਤੂੰ ਇਹ ਕੰਮ ਮਾੜੇ ਆ ਮਾੜੇ ਆ ਵੀ ਤੂੰ ਨਾ ਇਹ ਗੱਲਾਂ ਕਰ, ਤੇ ਆਪ ਦੀ ਆਪ ਗਈ ਹੈਗੀ।
ਅੱਛਾ, ਮਤਲਬ ਕੁੜੀ ਖੁਦ ਗਈ ਹੈ ਤੁਸੀਂ ਕਹਿੰਦੇ ਹੋ?
ਖੁਦ ਗਈ ਹੈ ਜੀ ਖੁਦ, ਜਿੱਥੇ ਮਰਜ਼ੀ ਸਹੁੰ ਖਵਾ ਲਓ, ਜਿੱਥੇ ਮਰਜ਼ੀ ਸਾਨੂੰ ਕਹਿ ਦਿਓ ਵੀ ਉੱਥੇ ਹੀ ਕਹਾਂਗੇ ਅਸੀਂ।
ਜੀ, ਤਲਾਕ ਤੇ ਨਹੀਂ ਹੋਇਆ ਹੋਇਆ ਉਹਨਾਂ ਦਾ ਹਾਲੇ?
ਖੁਦ ਤਲਾਕ ਨਹੀਂ ਜੀ ਹਜੇ ਤੱਕ ਹੋਇਆ, ਤੇ ਉਹ ਦੋ ਸਾਲ ਹੋ ਗਏ ਅੱਡ ਰਹਿੰਦੀ ਨੂੰ।
ਜੀ।
ਉਹ ਤਾਂ ਕਹਿੰਦੀ ਕੁੜੀ ਮੇਰੀ ਸੜਕਾਂ ਤੇ ਰੁਲਦੀ ਫਿਰਦੀ, ਉਹ ਤਾਂ ਦ- ਨਿੱਤ ਵੀਡੀਓ ਆਉਂਦੀ ਤਾਜੀ ਉਹਦੀ।
ਠੀਕ ਹੈ।
ਹਾਂ, ਉਧਰ ਦੋ ਸਾਲ ਹੋ ਗਏ ਜੀ ਅੱਡ ਰਹਿੰਦੀ ਨੂੰ।
ਠੀਕ ਹੈ, ਮਤਲਬ ਠੀਕ ਹੈ, ਮਤਲਬ ਉਹ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੁੰਡੇ ਵਾਲੇ ਕਹਿੰਦੇ ਅਸੀਂ ਰੱਖਣਾ ਨਹੀਂ ਕੁੜੀ ਨੂੰ।
ਨਾ ਨਾ ਜੀ, ਇਹ ਤਾਂ ਗੱਲ ਹੀ ਨਹੀਂ ਹੋ ਸਕਦੀ। ਤੁਸੀਂ ਮੂੰਹ ਤੇ ਕਿ- ਕਿਹੜਾ ਦਾ ਸੀਗਾ ਤੁਹਾਨੂੰ?
ਉਹਨਾਂ ਦਾ ਪਰਿਵਾਰ, ਡੈਡੀ ਉਹਨਾਂ ਦੀ ਕੁੜੀ ਦੇ।
ਕੋਈ ਡੈਡੀ ਨਹੀਂ, ਡੈਡੀ ਦਾ ਉਹ ਚਲੋ ਠੀਕ ਹੈ, ਹੁਣ ਆਪਾਂ ਉਹ ਤਾਂ ਬੋਲ ਜਾਣਾ ਸਾਡੇ ਮੂਹਰੇ, ਅਸੀਂ ਬੋਲੇ ਨਹੀਂ ਵੀ ਚੱਲ ਕਾਹਦੀ ਖਾਤਰ ਚਾਰ ਦਿਨ ਨੂੰ ਗੱਲ ਦੇਣੀ ਆ ਜਾਂਦੀ ਹੈਗੀ।
ਜੀ।
ਉਹਦੀਆਂ ਗੱਲਾਂ ਸੁਣਾ ਕੇ ਤਾਂ ਤੁਸੀਂ ਆਖੋ ਆਹ ਯਾਰ ਬਾ ਹੁਣ ਤੂੰ ਆਪ ਹੀ ਸਮਝ ਜਾ।
ਹੂੰ। ਹੂੰ, ਕਿਹਨਾਂ ਦੀਆਂ ਗੱਲ ਕਰ ਰਹੇ ਹੋ ਤੁਸੀਂ?
ਜਸਕੌਰ ਸਿੰਘ ਦੀ ਜੀ।
ਉਹਦੀ, ਠੀਕ ਹੈ ਜੀ।
ਹਾਂਜੀ, ਤੇ ਮੁੰਡੇ ਦੀ ਮਰਜ਼ੀ ਜੀ, ਹੁਣ ਲਿਆਉਣੀ ਉਸ ਨੇ ਲਿਆਉਣੀ, ਨਹੀਂ ਲਿਆਉਣੀ ਉਸ ਨੇ ਨਹੀਂ ਲਿਆਉਣੀ, ਵੀ ਉਸ ਨਾਲ ਗਾਲਾਂ ਦੇ ਕੇ, ਦੁੱਪੜਾਂ ਦੇ ਕੇ, ਦੋ ਗੱਡੀਆਂ ਲੈ ਗਈ, ਸੋਨਾ ਸੋਨਾ ਸਾਰਾ ਕੁਝ ਲੈ ਗਈ ਚੱਕ ਕੇ।
ਠੀਕ ਹੈ।
ਪੱਲੇ ਪਾਉਣ ਵਾਲੇ ਕੱਪੜੇ ਛੱਡ ਕੇ ਗਈ ਦੋ ਸੂਟ ਉਹਦੇ, ਬਸ ਹੋਰ ਸਾਰਾ ਕੁਝ ਲੈ ਗਈ ਚੱਕ ਕੇ।
ਠੀਕ ਹੈ, ਠੀਕ ਹੈ ਜੀ।
ਕਹਿੰਦੀ ਮੈਂ ਤੁਹਾਡੇ ਨਾਲ ਰਹਿੰਦੀ ਨੀ, ਤੁਸੀਂ ਤੁਸੀਂ ਫਲਾਨੇ ਹੈਗੇ। ਚੱਲ ਮੈਂ ਹੁਣ ਭਾਵੇਂ ਸਰਦਾਰ ਹੋ ਗਏ, ਉਹਨੂੰ ਪੁੱਛਣ ਵਾਲਾ ਹੋਵੇ
ਹੂੰ।
ਵੀ ਹੁਣ ਬਾਦਲ ਕੇ ਹੋ ਗਏ ਅਸੀਂ ਵੀ, ਪਹਿਲਾਂ ਭਾਈ ਝੁੱਗੀ ਚੱਕ ਸੀਗੇ ਉਹ, ਜੇ ਜੇ ਪਹਿਲਾਂ ਉਹੋ ਜਿਹੀ ਹੋਣਾ ਸੀ ਤਾਂ।
ਠੀਕ ਹੈ, ਉਹ ਇਹ ਕਹਿ ਰਹੇ ਆ। ਉਹਨਾਂ ਦਾ ਇੱਕ ਹੋਰ ਕਹਿਣਾ ਜੀ ਕਿ ਲੜਕਾ ਲੜਕਾ ਮਤਲਬ ਹੋਰ ਵਿਆਹ ਕਰਵਾਉਣਾ ਚਾਹੁੰਦਾ ਹੈ, ਉਹ ਕੁਛ ਪਾਇਆ ਵੀ ਹੋਇਆ ਔਨਲਾਈਨ ਰਿਸ਼ਤੇ ਵਾਲੇ 'ਤੇ ਸਾਈਟ।
ਹਾਂਜੀ, ਆਹ ਗੱਲ ਹੈਗੀ। ਲੜਕਾ ਦਾ ਜੀ ਹੁਣ ਜਦੋਂ ਕੋਈ ਜਦੋਂ ਤਲਾਕ ਤਲੂਕ ਹੋ ਗਿਆ ਜੀ, ਕੁੜੀ ਵੀ ਕਰਾਊਗੀ ਉਹ ਵੀ ਕਰੂ, ਉਹਦਾ ਚੱਲੀ ਜਾਂਦਾ ਜੀ ਰਵੀਰਾ ਜੱਗ ਤੇ। ਉਹਦਾ ਹੁਣ ਕੋਈ ਮੁੰਡਾ ਇਹ ਤੋਂ ਪਹਿਲਾਂ ਨਹੀਂ ਕੋਈ ਕੋਈ ਆਖਿਆ ਵੀ ਵਿਆਹ ਕਰਾਊਂ ਜਾਂ ਨਾ ਕਰਾਊਂ, ਜਦੋਂ ਛੱਡ ਕੇ ਦੋ ਸਾਲ ਹੋ ਗਏ ਗੱਲ ਨਹੀਂ ਸੁਣੀ ਸਾਡੀ।
ਜੀ। ਜੀ।
ਇਧਰੋਂ ਗਈ ਸੀਗੀ ਏਅਰਪੋਰਟ ਤੇ, ਮੁੰਡਾ ਸਾਡਾ ਕਹਿੰਦਾ ਮੈਂ ਆ ਰਹੀ ਹੈਗੀ ਉੱਥੇ, ਉਹ ਉਡੀਕ ਕੇ ਚਾਰ ਪੰਜ ਘੰਟੇ ਮੁੜ ਗਿਆ ਹਾ- ਹਾਰ ਕੇ ਜਦੋਂ ਆਈ ਨਹੀਂ।
ਠੀਕ ਹੈ।
ਹਾਂਜੀ, ਆਹ ਗੱਲ ਹੈਗੀ। ਅਸੀਂ ਤਾਂ ਜਿੱਥੇ ਕਹੋਗੇ ਜੀ ਉੱਥੇ ਸਹੀ ਗੱਲ ਕਹਾਂਗੇ, ਗੱਪ ਸੜਪ ਨਾ ਅਸੀਂ ਮਾਰਿਆ ਕਿਤੇ, ਨਾ ਸਾਥੋਂ ਵੱਜੇ ਜੀ।
ਜੀ।
ਉਹਦੇ ਮੁੰਡੇ ਦੀ ਮਰਜ਼ੀ ਹੈ, ਸਾਡੀ ਨੀ।
ਹਾਂਜੀ, ਤੇ ਜਸਕੌਰ ਸਿੰਘ ਨੇ ਗੱਲਾਂ ਚਲੋ ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਫੋਨ ਤੇ ਕੀ ਦੱਸੀਏ ਉਹ।
ਜੀ। ਹਾਂ, ਅਸੀਂ
ਹਾਂਜੀ, ਬਾਕੀ ਰੋ- ਰੋੜੀ ਰਹਿੰਦਾ ਰਿਹਾ ਜੀ, ਰੋੜੀ ਜਾ ਕੇ ਪਤਾ ਕਰ ਲਓ।
ਠੀਕ, ਅਸੀਂ ਜਿਹੜਾ ਇਹ ਤੁਹਾਡਾ ਪੱਖ ਹੈ, ਅਸੀਂ ਇਹ ਆਪਣਾ ਵੀਡੀਓ ਦੇ ਵਿੱਚ ਵਰਤ ਲਈਏ ਜੀ?
ਕੀ ਜੀ? ਹ- ਹਾਂਜੀ। ਵਰਤ ਲਿਓ।
ਹਾਂ, ਤਾਂ ਹੀ ਤਾਂ ਹੀ ਲਿਆ ਸੀ ਤੁਹਾਡੇ ਤੋਂ ਵੀ ਜਿਹੜਾ ਤੁਹਾਡਾ ਪੱਖ ਹੈ ਉਹ ਵੀ ਲੋਕਾਂ ਤੱਕ ਜਾਵੇ।
ਜਿਹੜੇ ਤੁਸੀਂ ਫੁੱਲੋਂ ਆ ਕੇ ਗਏ ਸੀਗੇ ਵੀਡੀਓ ਵਾਲੇ, ਉਹੀ ਹੋ ਨਾ ਤੁਸੀਂ?
ਨਹੀਂ, ਅਸੀਂ ਉਹ ਨਹੀਂ ਜੀ, ਇਹਨਾਂ ਨੇ ਨਾ ਬਠਿੰਡੇ ਕਾਨਫਰੰਸ ਕੀਤੀ ਹੈ, ਅਸੀਂ ਉੱਥੇ ਕੀਤੀ ਹੈ ਜੀ ਤਿੰਨ ਕੁ ਦਿਨ ਪਹਿਲਾਂ।
ਹਾਂ। ਠੀਕ ਹੈ ਜੀ।
ਜੀ।
ਕੋਈ ਨਹੀਂ, ਵਰਤ ਲਿਓ, ਸਹੀ ਗੱਲ ਤਾਂ ਸਹੀ ਰਹੂਗੀ ਜੀ।
ਜੀ ਠੀਕ ਹੈ ਜੀ, ਤੁਹਾਡਾ ਨਾਮ ਕੀ ਹੈ ਜੀ, ਸ਼ੁਭ ਨਾਮ?
ਹਾਂਜੀ ਹਾਂਜੀ, ਹਰਵੰਸ ਸਿੰਘ ਹੈ ਜੀ।
ਹਰਬੰਸ ਸਿੰਘ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਠੀਕ ਹੈ, ਚੰਗਾ ਜੀ, ਓਕੇ।
ਠੀਕ ਹੈ, ਓਕੇ।